ਸਤਿ ਸ੍ਰੀ ਅਕਾਲ ਬਾਈ, ਅੱਜ ਤੁਹਾਨੂੰ ਇੱਕ ਡਾਇਰੀ ਫਾਰਮ ਦਿਖਾਉਣਾ। ਪੰਦਰਾਂ ਵੀਹ ਮੱਝਾਂ ਰੱਖੀਆਂ ਹੋਈਆਂ ਨੇ ਆ ਭੈਣ ਦੀਆਂ, ਤੇ ਕੰਮ ਕਿਵੇਂ ਸ਼ੁਰੂ ਕੀਤਾ, ਤੇ ਮੱਝਾਂ ਦੇ ਨਾਲ ਨਾਲ ਬੱਕਰੀਆਂ ਦਾ ਵੀ ਸ਼ੌਂਕ ਆ, ਉਹ ਵੀ ਰੱਖੀਆਂ ਹੋਈਆਂ ਨੇ। ਤੇ ਮੱਝਾਂ ਦਾ ਕੰਮ ਕਿਵੇਂ ਸ਼ੁਰੂ ਕੀਤਾ, ਕਿੰਨੀਆਂ ਮੱਝਾਂ ਤੋਂ ਸ਼ੁਰੂ ਕੀਤਾ ਸੀ, ਤੇ ਅੱਜ ਕੱਲ੍ਹ ਕਿੰਨਾ ਕੁ ਖਰਚ ਹੋ ਜਾਂਦਾ ਇਹ ਮੱਝਾਂ ਤੇ, ਤੇ ਕਿੰਨੀ ਕੁ ਕਮਾਈ ਹੋ ਜਾਂਦੀ ਆ, ਇਹ ਗੱਲਬਾਤ ਆਪਾਂ ਸਾਰੀ ਇਹ ਭੈਣ ਨਾਲ ਕਰਾਂਗੇ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਤੁਹਾਡਾ ਨਾਂ ਕੀ ਆ?
ਸੁਖਦੀਪ ਕੌਰ ਵੀਰੇ।
ਠੀਕ ਆ ਭੈਣੇ, ਮੱਝਾਂ ਦਾ ਕੰਮ ਕਿੰਨੀਆਂ ਮੱਝਾਂ ਤੋਂ ਸ਼ੁਰੂ ਕੀਤਾ ਸੀ ਤੁਸੀਂ?
ਇੱਕ ਮੱਝ ਤੋਂ ਕੀਤਾ ਸੀ ਵੀਰੇ। ਆਹ ਮੈਂ ਹਾਂ, ਆਹ ਮੱਝ ਲਿਆਂਦੀ ਸੀ ਪਹਿਲਾਂ।
ਇੱਕ ਮੱਝ ਤੋਂ ਬਾਈ? ਲਓ ਬਈ, ਇੱਕ ਮੱਝ ਤੋਂ ਬਾਈ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਰੰਗ ਭਾਗ ਲੱਗੇ ਪਏ ਨੇ। ਤੇ ਇਹ ਬਾਈ ਮੱਝਾਂ ਫਿਰ ਤੁਸੀਂ ਪਰਚੇਜ ਹੀ ਕੀਤੀਆਂ ਸਾਰੀਆਂ ਕਿ ਕੋਈ ਘਰ ਦੀਆਂ ਵੀ ਹੈਗੀਆਂ ਨਾਲ ਵਿੱਚ?
ਨਹੀਂ ਨਹੀਂ ਵੀਰੇ, ਤੈਨੂੰ ਸੱਚੀ ਗੱਲ ਦੱਸਦੇ, ਸਾਡੇ ਕੋਲ ਘਰ ਦੀ ਇੱਕ ਮੱਝ ਸੀਗੀ।
ਅੱਛਾ।
ਕਿਉਂਕਿ ਜਿਹੜੀ ਮੇਰੀ ਮੰਮੀ ਹੈ ਨਾ, ਸਹੁਰੇ ਘਰ ਮੇਰੀ ਸੱਸ ਆ ਮੰਨ ਲਓ, ਉਹਦੇ ਹੱਥਾਂ ਨੂੰ ਥੋੜੀ ਜਿਹੀ ਕੋਈ ਇਹਦੀ ਬਿਮਾਰੀ ਹੈ, ਜਿਵੇਂ ਆਪਾਂ ਕਹਿੰਦੇ ਕੋਈ ਅਲਰਜੀ ਆ ਨਾ ਹੱਥਾਂ ਨੂੰ, ਉਹਦੇ ਨਾਲ ਸੱਪ ਨੇ ਇੱਥੇ ਡੰਗ ਮਾਰਿਆ ਸੀ ਇੱਕ ਵਾਰੀ।
ਹਾਂ ਹਾਂ, ਠੀਕ ਹੈ। ਹੂੰ।
ਉਹ ਤੋਂ ਵਿਚਾਰੀ ਤੋਂ ਸਮਝਦੀਆਂ ਨਹੀਂ ਸੀਗੀਆਂ।
ਅੱਛਾ।
ਵੀ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਪਸ਼ੂਆਂ ਦਾ, ਬਚਪਨ ਤੋਂ ਹੀ।
ਠੀਕ ਹੈ। ਬਚਪਨ ਤੋਂ।
ਹਾਂ, ਅਸੀਂ ਆਹ ਮੱਝ ਲਿਆਂਦੀ ਸੀ ਕੱਟੂ ਤੋਂ ਵੀਰੇ। ਜਿਵੇਂ ਅਸੀਂ ਇਹਨੂੰ ਹਾਥੀ ਕਹਿ ਦਿੰਦੇ ਆ, ਇਹਦਾ ਸਰੀਰ ਹਾਥੀ ਪਸ਼ੂਆਂ ਉਹਦਾ ਵਰਗਾ, ਹਾਥੀ ਵਾਂਗੂ ਹੈ ਸਰੀਰ ਇਹਦਾ, ਭਾਰਾ ਗਾ।
ਠੀਕ ਆ। ਹਾਂਜੀ, ਸਰੀਰ ਭਾਰਾ ਗਾ ਨਾ। ਹੂੰ।
ਇਹ ਮੈਸ ਲਿਆਂਦੀ ਸੀ ਵੀਰੇ ਇੱਕ ਅਸੀਂ।
ਅੱਛਾ।
ਚਲੋ ਹੌਲੀ ਹੌਲੀ ਸਾਨੂੰ ਐਂ ਲੱਗ ਗਿਆ ਵੀ ਜਦੋਂ ਅਸੀਂ ਇਹਦਾ ਦੁੱਧ ਪਾਉਣ ਲੱਗ ਗਏ, ਇੱਕ ਸਾਡੇ ਕੋਲ ਘਰ ਦੀ ਮੱਝ ਸੀਗੀ।
ਇਹ ਕਦੋਂ ਲਿਆਂਦੀ ਸੀ ਬਾਈ ਮੱਝ?
ਵੀਰੇ ਹੁਣ ਤਾਂ ਮੰਨ ਲਓ ਇਹਨੂੰ ਹੋ ਗਏ ਤਿੰਨ ਸਾਲ, ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਵੀ ਕੰਮ ਸ਼ੁਰੂ ਕੀਤੇ ਨੂੰ, ਤਿੰਨ ਸਾਲ ਹੋ ਗਏ ਤੁਹਾਨੂੰ।
ਹਾਂ, ਤਿੰਨ ਸਾਲ ਹੋ ਗਏ ਵੀਰੇ। ਹਾਂ,
ਠੀਕ ਆ, ਤਿੰਨ ਸਾਲਾਂ ਦੇ ਵਿੱਚ ਇੰਨੇ ਪਸ਼ੂ ਬਣਾ ਲਏ।
ਅਸੀਂ ਇੰਨੇ ਪਸ਼ੂ ਬਣਾ ਲਏ।
ਹੂੰ
ਪਹਿਲਾਂ ਵੀਰੇ ਪਤਾ ਪੈਸਾ ਹਰ ਕਿਸੇ ਕੋਲ ਘਰੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹਨਾ ਵੀ ਨਹੀਂ ਹੁੰਦਾ ਪੈਸਾ।
ਹੂੰ
ਅਸੀਂ ਇਹ ਮੱਝ ਲੈ ਲਈ, ਇਹ ਤਾਂ ਅਸੀਂ ਨਗਦ ਲੈਤੀ ਸੀਗੀ।
ਹੂੰ
ਉਸ ਤੋਂ ਬਾਅਦ ਚਲੋ ਅਸੀਂ ਹੌਲੀ ਹੌਲੀ, ਜਿਵੇਂ ਆਪਾਂ ਕਹਿੰਦੇ ਨੇ ਵੀ ਵਪਾਰ ਕਰਦਾ ਬੰਦਾ, ਇੱਕ ਮੁੰਡਾ ਗਾ ਇੱਥੋਂ ਧੌਲੇ ਤੋਂ ਕਾਲਾ ਵਪਾਰੀ ਹੈ, ਉਹਦੇ ਨਾਲ ਅਸੀਂ ਉਹ ਤੋਂ ਮੱਝ ਲਿਆਂਦੀ, ਆਹ ਮੱਝ ਲਿਆਂਦੀ ਸੀ ਉਹ ਤੋਂ।
ਹੂੰ ਹੂੰ ਹੂੰ। ਅੱਛਾ, ਆਹ ਮੱਝ ਲਿਆਂਦੀ, ਦੂਜੀ ਮੱਝ ਇਹ ਲਿਆਂਦੀ ਸੀ।
ਦੂਜੀ ਮੱਝ ਅਸੀਂ ਆਹ ਲਿਆਂਦੀ, ਆਹ ਲਿਆਂਦੀ ਅਸੀਂ।
ਠੀਕ ਹੈ।
ਚਲੋ ਉਹਦੇ ਨਾਲ ਸਾਡਾ ਲੈਣ ਦੇਣ ਵਧੀਆ ਬਣ ਗਿਆ।
ਹੂੰ
ਤੇ ਉਹਦੇ ਨਾਲ ਹੁਣ ਘਰ ਵਾਲਾ ਕੰਮ ਹੈ, ਅਸੀਂ ਚਾਹੇ ਚਾਰ ਮੱਝਾਂ ਲਿਆਈਏ, ਦੋ ਲਿਆਈਏ, ਉਹਨੇ ਸਾਨੂੰ ਪੈਸੇ ਨੂੰ ਨਹੀਂ ਐ ਕਹਿਣਾ ਹੈਗਾ ਵੀ ਸਾਨੂੰ ਕਦੋਂ ਦੇ ਕੇ ਜਾਓਗੇ।
ਹੂੰ।
ਜੇ ਹੁਣ ਤੁਹਾਡੇ ਸਾਹਮਣੇ ਅਸੀਂ ਹੁਣ ਫੋਨ ਕਰਦੀ ਉਹਨਾਂ ਨੂੰ, ਉਹ ਕਹੂ ਭੈਣੇ ਦੱਸ ਕਿੰਨੀਆਂ ਮੱਝਾਂ ਚਾਹੀਦੀਆਂ ਨੇ, ਅਸੀਂ ਭੇਜ ਦਿੰਦੇ ਹਾਂ।
ਹਾਂ,
ਆਹ ਤਕਰੀਬਨ ਵੀਰੇ ਸਾਰੀਆਂ ਮੱਝਾਂ ਉਸੇ ਤੋਂ ਆਈਆਂ ਹੋਈਆਂ ਨੇ, ਉਸੇ ਤੋਂ ਆਈਆਂ ਹੋਈਆਂ
ਠੀਕ ਹੈ। ਉਸੇ ਤੇ ਆਈਆਂ ਹੋਈਆਂ ਨੇ। ਬਾਈ ਉਹ ਆਪਣੇ ਕਿ ਜਿਵੇਂ ਫਾਰਮ ਦੇ ਵਿੱਚ ਵੱਧ ਤੋਂ ਵੱਧ ਦੁੱਧ ਵਾਲੀ ਕਿੰਨੀ ਕੁ ਦੁੱਧ ਵਾਲੀ ਮੱਝ ਹੈਗੀ ਆ?
ਵੀਰੇ, ਸਾਰੀਆਂ ਇਹ ਚੌਦਾਂ ਲੀਟਰ ਵਾਲੀਆਂ ਨੇ।
ਪਲੱਸ ਨੇ ਚੌਦਾਂ ਤੋਂ ਹੈ।
ਹਾਂ,
ਠੀਕ ਹੈ।
ਇੱਕ ਮੈਂ ਤੋਂ ਕਾਲੇ ਤੋਂ ਅਸੀਂ ਆ ਲਿਆਂਦੀ ਸੀ, ਇਹ ਵਿਚਾਰੀ ਭੁੱਖਰੇ ਮਾਰੀ ਪਈ ਸੀ ਵੈਸੀ ਦੀ ਸੇਲ ਉਹ ਨਹੀਂ ਜਾਂਦਾ, ਕਹਿੰਦਾ ਮੇਰਾ ਕਾਟੂ ਮਾਲ ਜਾਂਦਾ ਹਨਾ ਵੀ ਲੈ ਜਾ, ਵੀ ਉਹਨੂੰ ਵੇਚਣੀ ਆ।
ਹੂੰ। ਹਾਂ ਹਾਂ, ਵੀ ਉਹਨੂੰ ਵੇਚਣੀ ਆ। ਹੂੰ
ਮੈਂ ਵੀ ਕਾਲੇ ਵੇਚੀ ਨਾ ਇਹਨੂੰ, ਵੀ ਸਾਨੂੰ ਦੇ ਦੇ ਇਹ ਮੈਸ।
ਹੂੰ ਹੂੰ।
ਕਹਿੰਦਾ ਵੀ ਤੁਸੀਂ ਇਹ ਮੈਸ ਲੈ ਜਾਣੀ ਨਹੀਂ ਹੈਗੀ, ਕਹਿੰਦਾ ਦੁੱਧ ਨਹੀਂ ਹੈਗਾ ਇਹਦੇ ਥੱਲੇ।
ਅੱਛਾ।
ਸਾਨੂੰ ਛੇ ਲੀਟਰ ਉਹਨੇ ਚੋ ਕੇ ਦਿੱਤੀ ਸੀ, ਉਹਨੇ ਦਸ ਲੀਟਰ ਦੁੱਧ ਦਿੰਦੀ ਹੈ, ਦਸ ਲੀਟਰ ਦਿੰਦੀ ਹੈ ਹੁਣ ਇਹ।
ਹੁਣ ਦਸ ਲੀਟਰ ਦਿੰਦੀ ਆ ਦੁੱਧ। ਠੀਕ ਆ ਬਾਈ, ਫਿਰ ਜਿਵੇਂ ਇੰਨੀਆਂ ਮੱਝਾਂ ਹੋ ਗਈਆਂ ਹੁਣ ਤਾਂ ਫਿਰ ਸਾਰਾ ਦਿਨ ਹੀ ਲੱਗ ਜਾਂਦਾ ਉਹ ਕੰਮ ਕਾਰ ਤੇ ਤਾਂ ਸਵੇਰੇ?
ਹਾਂਜੀ ਬਾਈ, ਅਸੀਂ ਤਿੰਨ ਵਜੇ ਉੱਠਦੇ ਹਾਂ ਸਵੇਰੇ, ਪੰਜ ਵਜੇ ਦੋਧੀ ਆ ਜਾਂਦਾ, ਲੈ ਕੇ ਜਾਂਦਾ ਵੀਰੇ।
ਹੂੰ ਹੂੰ। ਅੱਛਾ, ਆ ਦੋਜੀ ਲੈ ਕੇ ਜਾਂਦਾ।
ਹਾਂ ਬਈ, ਚੱਕਰ ਪਤਾ ਕੀ ਹੈਗਾ ਵੀ ਹੁਣ ਨਾ ਤਾਂ ਅਸੀਂ ਸਾਡੇ ਕੋਲ ਬੜੀ ਛੋਟ ਬੰਦਿਆਂ ਦੀ, ਤੇ ਮੇਰੇ ਘਰ ਵਾਲਾ ਇਕੱਲਾ ਹੀ ਹੈ, ਨਾ ਤਾਂ ਆਪਾਂ ਵੇਚਣ ਜਾ ਸਕਦੇ ਹਾਂ ਸ਼ਹਿਰ ਦੇ ਵਿੱਚ।
ਠੀਕ ਆ। ਹੂੰ ਹੂੰ ਹੂੰ।
ਬਾਕੀ ਚੀਜ਼ ਬਈ ਆਪਾਂ ਨੂੰ ਇਹ ਡਰ ਹੁੰਦਾ ਵੀ ਆਪਾਂ ਘਰੇ ਜੇ ਦੁੱਧ ਰੱਖ ਲਿਆ, ਸ਼ਹਿਰ ਦੇ ਵਿੱਚ ਲੈ ਗਏ, ਵਿਕੇ ਨਾ ਵਿਕੇ ਹਨਾ, ਕਿਉਂਕਿ ਆਪਾਂ ਨੂੰ ਗਾਈਡ ਕਰਨ ਵਾਲਾ ਜੇ ਬੰਦਾ ਮੂਹਰੇ ਹੋਵੇ ਵੀ ਆਹ ਤੁਹਾਡੀ ਚੀਜ਼ ਆਪਾਂ ਇੱਥੇ ਸੇਲ ਕਰਾ ਦਾਂਗੇ, ਫਿਰ ਆਪਾਂ ਹੋਇਆ ਕਾਰੋਬਾਰ ਕਰ ਸਕਦੇ ਹਾਂ।
ਵਿਕੇ ਨਾ ਵਿਕੇ। ਹੂੰ।
ਦੁੱਧ ਤਾਂ ਮੰਨ ਕੇ ਚਲੋ ਆਪਣਾ ਸੌ ਡੇਢ ਸੌ ਲੀਟਰ ਡੇਲੀ ਦਾ ਜਾਂਦਾ, ਡੇਲੀ ਦਾ ਜਾਂਦਾ।
ਠੀਕ ਆ। ਡੇਲੀ ਦਾ ਜਾਂਦਾ। ਠੀਕ ਆ, ਪੈਂਦਾ ਬਾਈ ਡੇਅਰੀ 'ਚ ਆਇਆ ਦੋਜੀ ਲੈ ਕੇ ਜਾਂਦਾ ਗਾ।
ਹਾਂ, ਉਹ ਹਾਂ ਦੋਧੀ ਲੈ ਕੇ ਜਾਂਦਾ ਵੀਰੇ, ਦੋਧੀ ਲੈ ਕੇ ਜਾਂਦਾ।
ਸਵਾ ਪੰਜ ਵਜੇ ਦੋਧੀ ਆਪਣੇ ਘਰੇ ਆ ਜਾਂਦਾ, ਚਾਰ ਵਜੇ ਅਸੀਂ ਧਾਰਾਂ ਚੋਣ ਲੱਗ ਜਾਂਦੇ ਹਾਂ, ਪੰਜ ਵਜੇ ਨੂੰ ਸਾਡਾ ਦੁੱਧ ਤਿਆਰ ਹੁੰਦਾ।
ਠੀਕ ਆ। ਹੂੰ। ਠੀਕ ਆ। ਫਿਰ ਬਾਈ ਉਹ ਕਿੰਨਾ ਕੁ ਟਾਈਮ ਲੱਗ ਜਾਂਦਾ ਜਿਵੇਂ ਇੰਨੀਆਂ ਮੱਝਾਂ ਨੇ ਸਾਂਭਣ ਤੇ ਸਵੇਰੇ?
ਘੰਟੇ 'ਚ ਵੀਰੇ ਅਸੀਂ ਸੰਨੀ ਲਾ ਦਿੰਦੇ ਹਾਂ, ਮੇਰਾ ਡੈਡੀ, ਮੇਰੀ ਮੰਮੀ ਤੇ ਮੈਂ, ਤੇ ਇੱਕ ਗੁੜੀਆ ਤੁਹਾਨੂੰ ਪਤਾ ਛੋਟੀ ਆ, ਫਿਰ ਇੱਕ ਬੰਦਾ ਉਹਨੂੰ ਸਾਂਭਦਾ ਗਾ।
ਅੱਛਾ। ਹੂੰ। ਛੋਟੀ ਆ। ਹਾਂ।
ਅਸੀਂ ਸਾਰਿਆਂ ਨੂੰ ਸੰਨੀ ਕਰਕੇ ਗੋਹਾ ਸਿੱਟ ਕੇ ਧਾਰਾਂ ਚੋਣ ਲੱਗ ਜਾਂਦੇ ਹਾਂ।
ਕਿੰਨੇ ਵਜੇ ਨੂੰ ਵਿਹਲੇ ਹੋ ਜਾਂਦੇ ਬਾਈ ਜਾਵਾਂ?
ਸਵਾ ਪੰਜ ਵਜੇ ਦੋਧੀ ਦੁੱਧ ਲੈ ਜਾਂਦਾ, ਉਦੋਂ ਬਾਅਦ ਤੁਹਾਨੂੰ ਪਤਾ ਫਿਰ ਇਹਨਾਂ ਦਾ ਆਹ ਸਾਫ ਸਫਾਈ ਦਾ ਕੰਮ ਚੱਲ ਪੈਂਦਾ।
ਹਾਂ। ਬਸ ਇਹ ਤੋਂ ਬਾਅਦ ਵੀ ਵਿਹਲੇ ਹੈ।
ਹਾਂ, ਵਿਹਲੇ ਤਾਂ ਸਾਰਾ ਦਿਨ ਨਹੀਂ ਹੋਣ ਦਿੰਦੀਆਂ, ਤੁਹਾਨੂੰ ਪਤਾ ਦੇਖ ਲਓ ਇੱਕ ਵੱਜ ਗਿਆ ਸੀ, ਰੋਟੀ ਹਜੇ ਖਾਧੀ ਨਹੀਂ ਹੈਗੀ, ਖਾਧੀ ਨਹੀਂ ਰੋਟੀ ਖਾਣੀ।
ਹਜੇ ਖਾਧੀ ਨਹੀਂ। ਠੀਕ ਆ। ਉਹ ਕੰਮ ਤਾਂ ਬਈ ਔਖੀ ਆ ਇੱਕ ਤਰ੍ਹਾਂ ਦਾ ਹਨਾ, ਮਿਹਨਤ ਤਾਂ ਲੱਗਦੀ ਆ।
ਕੰਮ ਤਾਂ ਵੀਰੇ ਔਖਾ ਹੀ ਹੈ, ਪਰ ਜਿਹੜੇ ਹਿਸਾਬ ਨਾਲ ਆਪਾਂ ਮਿਹਨਤ ਕਰਦੇ ਹਾਂ ਨਾ, ਉਸ ਹਿਸਾਬ ਨਾਲ ਦੁੱਧ ਦਾ ਰੇਟ ਨਹੀਂ ਮਿਲਦਾ, ਨਹੀਂ ਮਿਲਦਾ ਜਮਾਂ ਨਹੀਂ।
ਦੁੱਧ ਦਾ ਰੇਟ ਨਹੀਂ ਮਿਲਦਾ ਨਾ ਬਾਈ। ਉਹ ਸਹੀ ਰੇਟ ਕੀ ਹੋਣਾ ਚਾਹੀਦਾ ਦੁੱਧ ਦਾ?
ਦੇਖ ਵੀਰੇ, ਆਪਾਂ ਇਹ ਵੀ ਨਹੀਂ ਕਹਿੰਦੇ ਹਨਾ, ਜਿਹੜੇ ਕੋਈ ਗਰੀਬ ਵਿਚਾਰੇ ਦੁੱਧ ਲੈਂਦੇ ਨੇ, ਜੇ ਆਪਾਂ ਕਹਦੇ ਵੀ ਸਹੀ ਰੇਟ ਤਾਂ ਸੌ ਰੁਪਏ ਕਿੱਲੋ ਹੋਣਾ ਚਾਹੀਦਾ, ਪਰ ਉਹ ਫਿਰ ਆਪਣੀ ਵੀਡੀਓ ਦੇਖ ਕੇ ਅਗਲਾ ਕਮੈਂਟ ਕਰਦਾ ਵੀ ਤੁਸੀਂ ਤਾਂ ਸੌ ਰੁਪਏ ਕਿੱਲੋ ਲੈ ਲਾਂਗੇ, ਗਰੀਬ ਅਸੀਂ ਕਿੱਥੋਂ ਲਵਾਂਗੇ।
ਹੂੰ। ਹਾਂ।
ਪਰ ਆਪਾਂ ਇਹ ਕਹਿੰਦੇ ਵੀ ਜਿਹੜੀ ਫੀਡ ਹੈਗੀ ਸੋਲਾਂ ਸੌ ਨੂੰ ਬੋਰੀ ਹੈ ਵੀਰੇ, ਜੇ ਵੀਰੇ ਕਾਰਗਲ ਪਾਉਣੇ ਨਾਲ ਆਪਾਂ ਹਰਾ ਵੀ ਪਾਉਣਾ, ਜਿਵੇਂ ਮੱਕੀ ਹੋ ਗਈ, ਬਰਸੀਨ, ਉਹ ਚੀਜ਼ ਪਾਉਣੇ ਆ, ਕਿਉਂਕਿ ਹੁਣ ਵੀਰੇ ਸ਼ੋਰਟ ਹੈ, ਤੁਹਾਨੂੰ ਵੀ ਪਤਾ ਹੈ ਨਹੀਂ ਗਾ, ਹਰਾ ਨਹੀਂ ਹੈਗਾ ਹਜੇ।
ਹੂੰ। ਹੂੰ। ਕਿਹੜੀ ਪਾਉਂਦੇ ਹੋ ਫੀਡ? ਕਾਰਗਿਲ। ਠੀਕ ਆ। ਹੂੰ। ਹੂੰ ਹੂੰ ਹੂੰ।
ਤੇ ਆਪਾਂ ਕਹਿੰਦੇ ਵੀ ਜੇ ਆਪਾਂ ਨੂੰ ਉਹ ਚੀਜ਼ਾਂ ਸਰਕਾਰ ਸਸਤੀਆਂ ਕਰੇ ਵੀਰੇ, ਚਾਹੇ ਦੁੱਧ ਆਪਣਾ ਤੀਹ ਚਾਲੀ ਵਿਕੀ ਜਾਵੇ, ਫਿਰ ਵੀ ਆਪਾਂ ਸੰਤੁਸ਼ਟ ਆ ਉਹਦੇ ਵਿੱਚ, ਹੈ ਨਾ।
ਹਾਂ। ਪਰ ਆਪਣਾ ਵੀ ਮੰਨ ਕੇ ਚਲੋ ਫੀਡ ਤੇ ਜਾਂ ਇਹਨਾਂ ਨੂੰ ਸਾਂਭਣ ਤੇ ਖਰਚਾ ਜਿਹੜਾ ਹੁੰਦਾ ਉਹ ਵੱਧ ਆਣਾ ਬਈ ਦੁੱਧ ਤੋਂ।
ਵੱਧਦਾ ਵੀਰੇ, ਵੱਧਦਾ
ਵੀ ਦੁੱਧ ਚੋਂ ਤਾਂ ਬਚਤ ਹੈ ਨਹੀਂ ਕੋਈ ਮੈਨੂੰ ਲੱਗਦਾ।
ਬਚਤ ਹੈ ਨਹੀਂ ਵੀਰੇ, ਪਰ ਇਹ ਚੀਜ਼ ਹੁੰਦੀ ਵੀ ਚਲੋ ਆਈ ਚਲਾਈ ਚੱਲੀ ਜਾਂਦੀ, ਆਪਾਂ ਤਾਂ ਇਹ ਜੱਟ ਸੌਦਾ ਸਿੱਧਾ ਹੀ ਆ ਵੀ ਆਈ ਚਲਾਈ ਚੱਲੀ ਜਾਂਦੀ ਵੀ।
ਆਈ ਚਲਾਈ ਚੱਲੀ ਜਾਂਦੇ। ਬਾਕੀ ਆਪਾਂ ਤੂੜੀ ਤਾੜੀ ਨਹੀਂ ਗਿਣਦੇ ਹਜੇ।
ਇਹ ਤਾਂ ਜਮੀ ਨਹੀਂ ਗਿਣਦੇ।
ਹਾਂ।
ਹੁਣ ਮੰਨ ਕੇ ਚਲੋ ਆਪਣਾ ਪਾਣੀ ਦਾ ਗਾ, ਉਹ ਨਹੀਂ ਗਿਣਦੇ ਆਪਾਂ, ਉਹ ਨਹੀਂ ਗਿਣਦੇ।
ਉਹ ਨਹੀਂ ਗਿਣਦੇ ਆ, ਲਾਈਟ ਦਾ ਨਹੀਂ ਗਿਣਦੇ ਮੈਨੂੰ ਲੱਗਦਾ।
ਲਾਈਟ ਤਾਂ ਨਹੀਂ, ਤੂੰ ਦੇਖ ਲੈ ਪੱਖੇ ਕਿੰਨੇ ਚੱਲੀ ਜਾਂਦੇ ਨੇ, ਦੇਖ ਲੈ ਕਿੰਨੇ ਨੇ, ਆਪ ਗਿਣਤੀ ਕਰ ਲੈ ਕਿੰਨੇ ਪੱਖੇ ਨੇ ਚੱਲੀ ਜਾਂਦੇ ਨੇ।
ਕਿੰਨੇ ਪੱਖੇ ਚੱਲਦੇ ਆ? ਗਿਆਰਾਂ ਬਾਰਾਂ ਪੱਖੇ ਨੇ ਨਾ ਬਈ, ਚੱਲੀ ਜਾਂਦੇ ਨੇ।
ਹਾਂ,
ਇਹ ਨਹੀਂ ਗਿਣਦੇ ਆਪਾਂ, ਹਰਾ ਨਹੀਂ ਗਿਣਦੇ, ਬਾਕੀ ਆਪਣੀ ਮਿਹਨਤ ਨਹੀਂ ਗਿਣਦੇ ਹਨਾ ਵਿੱਚ।
ਹਰਾ ਨਹੀਂ ਗਿਣਦੇ। ਚਾਰ ਬੰਦੇ ਆਪਾਂ, ਉਹ ਤਾਂ ਮਿਹਨਤ ਗਿਣਦੇ ਨਹੀਂ ਹੈਗੇ।
ਚਾਰ ਬੰਦੇ ਜੇ ਪੰਜ ਸੌ ਦਾ ਵੀ ਲਾਈਏ ਬੰਦਾ, ਦੋ ਹਜ਼ਾਰ ਦਾ ਬੰਦੇ ਦੀ ਹੋ ਗਈ, ਆਪਣਾ ਹੋ ਗਿਆ ਨਾ।
ਦੋ ਹਜ਼ਾਰ ਆਪਣਾ ਹੀ ਹੋਊ। ਹੂੰ
ਜੇ ਆਪਾਂ ਐਂ ਕਰਨ ਲੱਗੇ ਫਿਰ ਤਾਂ ਇਹ ਕਾਮਯਾਬ ਹੀ ਨਹੀਂ ਹੁੰਦਾ ਕੰਮ।
ਨਾ ਹੈ ਨਹੀਂ ਕਾਮਯਾਬ।
ਹੂੰ।
ਪਰ ਇੰਨਾ ਕੁ ਕਹਿਣੇ ਆ ਵੀਰੇ ਵੀ ਜੇ ਆਪਾਂ ਇਹਨਾਂ ਦਾ ਢਿੱਡ ਭਰਦੇ ਆ ਤਾਂ ਭੁੱਖਾ ਹੀ ਆਪਾਂ ਨੂੰ ਵੀ ਨਹੀਂ ਮਰਨ ਦਿੰਦੀਆਂ।
ਹੂੰ। ਠੀਕ ਆ।
ਜੋ ਵੀ ਕੁਛ ਅੱਜ ਸਾਡੇ ਕੋਲ ਇਹਨਾਂ ਦੀ ਦੇਣੀ ਹੈ, ਇਹਨਾਂ ਦੀ ਦੇਣੀ ਹੈ।
ਇਹਨਾਂ ਦੇ ਹਾਂ। ਠੀਕ ਆ।
ਫਿਰ ਸਾਡੇ ਕੋਲ ਬੱਕਰੀਆਂ ਦਾ ਅਸੀਂ ਕੰਮ ਸ਼ੁਰੂ ਕੀਤਾ ਸੀਗਾ।
ਹਾਂ ਬਈ, ਬੱਕਰੀਆਂ ਦਾ ਕਿਵੇਂ ਕੀਤਾ ਅੱਜ ਸ਼ੁਰੂ ਕੰਮ?
ਸੁਣੋ ਦੱਸਦੇ ਵੀਰੇ, ਮੰਨ ਕੇ ਚੱਲੋ ਵੀ ਮੇਰੇ ਘਰ ਵਾਲਾ ਕਹਿੰਦਾ, ਚਲੋ ਹੁਣ ਆਪਣਾ ਆਪਾਂ ਪਿੰਡਾਂ 'ਚ ਇਹੀ ਕਹਿੰਦੇ ਵੀ ਮੇਰੇ ਘਰ ਵਾਲਾ ਕਹਿੰਦਾ ਹਨਾ, ਵੀ ਇਹ ਤਾਂ ਹਸਬੈਂਡ ਆ ਗਏ ਤਾਂ ਸ਼ਹਿਰਾਂ ਵਾਲਿਆਂ ਦੇ ਚੋਚਲੇ ਵੋਚਲੇ ਜਿਹੇ ਹੋ ਗਏ ਨਾ।
ਹੂੰ। ਹੂੰ। ਹਾਂ ਹਾਂ। ਹਾਂ ਬਈ।
ਤੇ ਉਹ ਕਹਿੰਦਾ ਵੀ ਬੱਕਰੀਆਂ ਦਾ ਸ਼ੌਂਕ ਹੈ ਸੁਖਦੀਪ, ਵੀ ਸਾਂਭ ਲੇਂਗੀ ਮੀਂਗਣਾ ਤੋਂ ਤੈਨੂੰ ਸੂਗ ਜੀ ਤਾਂ ਨਹੀਂ ਆਉਂਦੀ?
ਹਾਂ।
ਮੈਂ ਕਿਹਾ ਨਹੀਂ, ਵੀ ਲੋਕ ਬਾਹਰ ਜਾਂਦੇ ਨੇ ਪੈਂਤੀ ਪੈਂਤੀ ਲੱਖ ਰੁਪਇਆ ਲਾ ਕੇ ਹਨਾ, ਇਹ ਵੀ ਆਪਣਾ ਕੰਮ ਹੈ।
ਹੂੰ।
ਦੇਖੋ ਬਾਹਰ ਵੀ ਆਹ ਵਾਲਾ ਸ਼ਿਫਟਾਂ ਲਾਵਾਂਗੇ ਆਪਾਂ ਨੂੰ ਫੇਰ ਪੈਸੇ ਮਿਲਣਗੇ।
ਹੂੰ।
ਇਹ ਆਪਦਾ ਕੰਮ ਹੈ, ਜੇ ਦੋ ਘੰਟੇ ਲੇਟ ਕਰ ਲਾਂਗੇ ਤਾਂ ਵੀ ਕੋਈ ਦਿੱਕਤ ਨਹੀਂ ਹੁੰਦੀ ਹਨਾ।
ਤਾਂ ਵੀ ਕੋਈ ਦਿੱਕਤ ਨਹੀਂ।
ਜੇ ਆਪਾਂ ਕਿਸੇ ਦੇ ਦਿਹਾੜੀ ਤੇ ਜਾਵਾਂਗੇ, ਉਹ ਵੀ ਆਪਾਂ ਨੂੰ ਅੱਠ ਘੰਟੇ ਲਵਾ ਕੇ ਅਗਲਾ ਫੇਰ ਦਿਹਾੜੀ ਦਊਗਾ।
ਹੂੰ।
ਇਹ ਆਪਣਾ ਕੰਮ ਹੈ ਵੀ ਆਪਾਂ ਕਦੋਂ ਮਰਜ਼ੀ ਬੈਠ ਵੀ ਸਕਦੇ ਹਾਂ, ਰੈਸਟ ਵੀ ਕਰ ਸਕਦੇ ਹਾਂ।
ਹੂੰ।
ਤੇ ਅਸੀਂ ਦੋ ਬੱਕਰੀਆਂ ਰੱਖ ਲਈਆਂ।
ਹੂੰ।
ਲੋਕ ਸਾਨੂੰ ਕਹਿੰਦੇ ਵੀ ਇਹ ਤਾਂ ਕਹਿਣ ਲੱਗੇ, ਕਹਿੰਦੇ ਇਹਨਾਂ ਨੇ ਤਾਂ ਵੀ ਆਹ ਜਿਵੇਂ ਮਾੜੇ ਮੰਗਤੇ ਜੇ ਆ ਕੋਈ ਕੰਮ ਕਰਦੇ ਨੇ, ਉਹ ਕੰਮ ਸ਼ੁਰੂ ਕਰ ਲਿਆ ਇਹਨਾਂ ਨੇ ਤਾਂ ਬੱਕਰੀਆਂ ਰੱਖਣ ਵਾਲੇ, ਕਹਿੰਦਾ ਬੱਕਰੀਆਂ ਵਾਲੇ ਵੱਜਿਆ ਕਰਨਗੇ।
ਹੂੰ ਹੂੰ ਹੂੰ। ਹੂੰ।
ਮੈਂ ਕਿਹਾ ਪਿੰਦਰ, ਲੋਕਾਂ ਦੀਆਂ ਗੱਲਾਂ 'ਚ ਜੇ ਤੁਸੀਂ ਧਿਆਨ ਦਿਓਗੇ ਫਿਰ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ ਹੈਗੇ।
ਹੂੰ। ਹੂੰ।
ਵੀ ਆਹ ਧਿਆਨ ਤਾਂ ਛੱਡ ਦਿਓ, ਜਿਹੜਾ ਕੋਈ ਕੁਝ ਬੋਲਦਾ ਉਹਨੂੰ ਬੋਲੀ ਜਾਣ ਦਿਓ।
ਹੂੰ।
ਅਸੀਂ ਦੋ ਬੱਕਰੀਆਂ ਰੱਖ ਲਈਆਂ, ਹੁਣ ਅੱਜ ਕਿ ਸਾਡੇ ਕੋਲ ਤੁਸੀਂ ਦੇਖ ਕੇ ਆਏ ਹੋਵੋਗੇ ਚਾਲੀ ਪੰਜਾਹ ਬੱਕਰੀਆਂ ਹੋਈਆਂ।
ਹੂੰ। ਹਾਂ, ਚਾਲੀ ਪੰਜਾਹ ਬੱਕਰੀਆਂ ਹੋ ਗਈਆਂ।
ਪਰ ਇਹ ਚੀਜ਼ ਹੁੰਦੀ ਹੈ ਵੀ ਹਰ ਇੱਕ ਚੀਜ਼ ਸਮਾਂ ਮੰਗਦੀ ਹੈ।
ਤੇ ਬੱਕਰੀਆਂ ਦਾ ਕੰਮ ਦੋ ਬੱਕਰੀਆਂ ਤੋਂ ਸ਼ੁਰੂ ਕੀਤਾ, ਮੱਝਾਂ ਦਾ ਇੱਕ ਤੋਂ ਇੱਕ ਤੋਂ ਕੀਤਾ।
ਦੋ ਇਹ ਮੱਝਾਂ ਦਾ ਇੱਕ ਤੋਂ ਕੀਤਾ ਸੀ।
ਤਿੰਨ ਸਾਲਾਂ ਦੇ ਵਿੱਚ ਇੰਨੇ ਪਸ਼ੂ ਬਣਾ ਲਏ ਤੇ ਚਾਲੀ ਬੱਕਰੀਆਂ ਬਣਾ ਲਈਆਂ ਹਨਾ।
ਹਾਂ, ਚਾਲੀ ਬੱਕਰੀਆਂ ਬਣਾ ਲਈਆਂ।
ਬੱਕਰੀਆਂ ਵੀ ਬਾਈ ਨਾਲ ਹੀ ਲਿਆਏ ਸੀਗੇ ਮੱਝਾਂ ਦੇ?
ਹਾਂ, ਉਹ ਤੋਂ ਬਾਅਦ ਦੋ ਬੱਕਰੀਆਂ ਲਿਆਂਦੀਆਂ ਸੀਗੀਆਂ ਅਸੀਂ।
ਠੀਕ ਆ।
ਫਿਰ ਹੌਲੀ ਹੌਲੀ ਮੰਨ ਕੇ ਚੱਲੋ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ, ਕਿਉਂਕਿ ਬੱਕਰੀਆਂ ਦਾ ਵੀ ਸਾਨੂੰ ਕਿਹੜਾ ਪਤਾ ਸੀ ਵੀ ਕਿਵੇਂ ਇਹਨਾਂ ਦੀ ਸਮਾਈ ਹੁੰਦੀ ਆ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀਗੀ।
ਹੂੰ ਹੂੰ
ਵੀ ਚਲੋ ਅਸੀਂ ਦੋ ਬੱਕਰੀਆਂ ਰੱਖੀਆਂ, ਦੋ ਤੋਂ ਅਸੀਂ ਪੰਜ ਬੱਕਰੀਆਂ ਰੱਖ ਲਈਆਂ ਸੀਗੀਆਂ।
ਹੂੰ ਹੂੰ
ਚਲੋ ਉਹ ਸਾਲ ਸਾਲ 'ਚ ਦੋ ਵਾਰੀ ਬੱਕਰੀ ਸੂ ਪੈਂਦੀ ਆ।
ਹੂੰ
ਤਿੰਨ ਤਿੰਨ ਮੇਮਣੇ ਦਿੱਤੇ ਬੱਕਰੀ ਨੇ, ਕਿਸੇ ਨੇ ਦੋ ਮੇਮਣੇ ਦਿੱਤੇ, ਤੇ ਹੌਲੀ ਹੌਲੀ ਵੱਧਦੀਆਂ ਵੱਧਦੀਆਂ ਵਧੀਆ ਵਧੀ ਗਈਆਂ।
ਹੂੰ
ਜਿਵੇਂ ਆਪਾਂ ਕਹਿੰਦੇ ਨੇ ਵੀ ਕਾਲਾ ਸਿਉਣਾ, ਜਦੋਂ ਕੋਈ ਲੋੜ ਹੁੰਦੀ ਆ ਮੇਮਣੇ ਦਾ ਕੰਨ ਫੜਿਆ ਵੇਚਦਾ ਵੀ, ਕੋਈ ਦਿੱਕਤ ਨਹੀਂ ਆਉਂਦੀ ਹੈਗੀ ਕਦੇ ਵੀ।
ਹੂੰ ਵੇਚਤਾ, ਕੋਈ ਦਿੱਕਤ ਨਹੀਂ ਆਉਂਦੀ ਨਾ।
ਹਾਂ।
ਠੀਕ ਆ ਬਾਈ। ਤੇ ਬਾਈ ਊਂ ਫਿਰ ਹੁਣ ਬੰਦੇ ਰੱਖੇ ਹੋਏ ਨੇ ਉਹਨਾਂ ਦੇ ਬੱਕਰੀਆਂ?
ਨਾ ਬਾਈ, ਕੋਈ ਬੰਦਾ ਨਹੀਂ ਹੈਗਾ, ਮੇਰੇ ਡੈਡੀ ਨੇ, ਡੈਡੀ ਨੇ।
ਅੱਛਾ, ਇਹ ਡੈਡੀ ਨੇ। ਠੀਕ ਹੈ, ਵੀ ਉਹੀ ਸਾਂਭਦੇ ਆ ਬੱਕਰੀਆਂ ਨੂੰ।
ਹਾਂ ਵੀਰੇ, ਕਿ ਸੱਚਾਈ ਦੱਸਦੀ ਆ ਮੈਂ ਤੁਹਾਨੂੰ, ਕਿਉਂਕਿ ਸੱਚਾਈ ਦੱਸਣ 'ਚ ਕੋਈ ਸ਼ਰਮ ਨਹੀਂ ਹੁੰਦੀ।
ਹੂੰ ਹੂੰ
ਮੇਰੇ ਡੈਡੀ ਡਰਿੰਕ ਬਾਹਲੀ ਕਰਦੇ ਸੀ, ਬਹੁਤ ਜ਼ਿਆਦਾ ਡਰਿੰਕ ਕਰਦੇ ਸੀਗੇ।
ਹੂੰ ਅੱਛਾ। ਹੂੰ
ਸਾਨੂੰ ਜਦੋਂ ਮੰਨ ਕੇ ਚੱਲੋ ਵੀ ਕਿਤੇ ਸਾਨੂੰ ਕਹਿ ਦਿੰਦੇ ਵੀ ਤੇਰਾ ਡੈਡੀ ਉੱਥੇ ਡਿੱਗਿਆ ਪਿਆ ਡਰਿੰਕ ਕਰਕੇ, ਕਿਤੇ ਉੱਥੇ ਡਿੱਗੇ ਪਏ ਨੇ।
ਹੂੰ
ਮੈਂ ਕਿਹਾ ਵੀ ਪਿੰਦਰ, ਨਾਲੇ ਤਾਂ ਇਹਨਾਂ ਦਾ ਮਨ ਲੱਗ ਜੂਗਾ ਹਨਾ।
ਹੂੰ ਹੂੰ ਹੂੰ
ਉਹਨਾਂ ਨੂੰ ਵੀ ਲੋਕ ਪਤਾ ਕੀ ਕਹਿੰਦੇ ਵੀ ਤੁਸੀਂ ਇਹ ਕੀ ਕਿੱਤਾ ਕਰਦੇ ਹੋ, ਵੀ ਇਹ ਕੋਈ ਚੰਗਾ ਕੰਮ ਨਹੀਂ, ਜੱਟਾਂ ਵਾਲਾ ਕੰਮ ਨਹੀਂ ਹੈਗਾ, ਕਹਿੰਦੇ ਬੱਕਰੀਆਂ ਵਾਲਾ, ਬੱਕਰੀਆਂ ਨਹੀਂ ਰੱਖਣੀਆਂ ਤੁਸੀਂ।
ਜੱਟਾਂ ਵਾਲਾ ਕੰਮ ਨਹੀਂ ਹੈਗਾ ਵੀ ਬੱਕਰੀਆਂ ਵਾਲਾ। ਹਾਂ।
ਮੈਂ ਕਿਹਾ ਡੈਡੀ ਵੀ ਗੱਲ ਸੁਣੋ, ਨਾਲੇ ਤਾਂ ਤੁਸੀਂ ਆਪਣੀ ਸਿਹਤ ਖਰਾਬ ਕਰਦੇ ਹੋ। ਹੌਲੀ ਹੌਲੀ ਸਮਝਾਇਆ।
ਹੂੰ
ਲੋਕਾਂ ਨੇ ਗੱਲਾਂ ਵੀਰੇ ਬਹੁਤ ਕੀਤੀਆਂ, ਬਾਹਲੀਆਂ ਗੱਲਾਂ ਕੀਤੀਆਂ ਨੇ। ਤੁਸੀਂ ਮੰਨ ਕੇ ਚੱਲ ਤੂੰ ਤੂੰ ਵੀ ਮੇਰੇ ਪਿੰਡ ਦਾ ਹਨਾ, ਆਪਣੇ ਪਿੰਡੋਂ ਵੀ ਲੋਕਾਂ ਨੇ ਪੜਤਾਲ ਕਰੀ ਵੀ ਇਹ ਬੱਕਰੀਆਂ ਰੱਖਦੇ ਨੇ, ਵੀ ਐ ਪੁੱਛਣ ਵਾਲੇ ਵੀ ਤੁਸੀਂ ਸਾਡੇ ਘਰੇ ਕਣਕ ਸਿੱਟ ਕੇ ਜਾਂਦੇ ਹੋ ਖਾਣ ਨੂੰ।
ਅੱਛਾ। ਹਾਂ।
ਬਈ ਇਹ ਲੋਕ ਨੇ, ਲੋਕ ਜੇ ਤਾਂ ਆਪਾਂ ਨਹੀਂ ਫੜ ਸਕਦੇ।
ਲੋਕਾਂ ਦਾ ਬਾਈ ਕੀ ਮੂੰਹ ਫੜ ਲਾਂਗੇ ਆਪਾਂ। ਹੂੰ
ਜੇ ਤਾਂ ਕਹਿੰਦੇ ਬੰਦਾ ਭੁੱਖਾ ਮਰਦਾ ਫਿਰ ਤਾਂ ਕਹਿਣਗੇ ਕੰਮ ਕਰ ਲੈਣ। ਜੇ ਆਪਾਂ ਅੱਜ ਕੰਮ ਕਰਦੇ ਆ ਫਿਰ ਕਹਿੰਦੇ ਇਹ ਕੋਈ ਚੱਜ ਦਾ ਕਿੱਤਾ ਨਹੀਂ ਹੈਗਾ, ਇਹਨਾਂ ਨੇ ਬੱਕਰੀਆਂ ਰੱਖ ਲਈਆਂ, ਬੱਕਰੀਆਂ ਰੱਖ ਲਈਆਂ।
ਹੂੰ ਚੱਜ ਦਾ ਕਿੱਤਾ ਨਾਲੇ ਬੱਕਰੀਆਂ ਰੱਖਦੇ ਆ।
ਪਰ ਆਪਾਂ ਇਹ ਕਹਿੰਦੇ ਬਈ ਕੰਮ ਕੰਮ ਕੋਈ ਵੀ ਮਾੜਾ ਨਹੀਂ, ਵੀ ਮੱਝਾਂ ਵੀ ਰੱਖੀਆਂ ਹੋਈਆਂ ਨੇ।
ਪਰ ਹੁਣ ਆਹ ਵੀਡੀਓ ਦੇ ਨਾਲ ਦੇਖ ਲੈਣਗੇ ਵੀ ਮੱਝਾਂ ਵੀ ਰੱਖੀਆਂ ਹੋਈਆਂ ਨੇ ਇੰਨੀਆਂ ਨਾ। ਹੂੰ
ਹਾਂ, ਪਰ ਆਪਾਂ ਇਹ ਕਹਿੰਦੇ ਵੀ ਗੱਲਾਂ ਕਰਨ ਨਾਲੋਂ ਵੀ ਮਿਹਨਤ ਕਰ ਲਓ, ਉਹ ਚੰਗਾ ਨਹੀਂ ਹੈਗਾ।
ਹੂੰ ਸਹੀ ਗੱਲ ਆ। ਇਹਦਾ ਬਾਈ ਉਹ ਕਹਿੰਦੇ ਨਹੀਂ ਹੁੰਦੇ।
ਪਰ ਆਪਾਂ ਇਹ ਕਹਿੰਦੇ ਵੀ ਲੋਕ ਆਪਣੇ ਦੁੱਖ ਤੋਂ ਘੱਟ ਦੁਖੀ ਨੇ, ਜੇ ਕੋਈ ਰੱਜ ਕੇ ਰੋਟੀ ਖਾਣ ਲੱਗ ਗਿਆ ਉਹ ਤੋਂ ਵੱਧ ਦੁਖੀ ਹੁੰਦੇ ਨੇ।
ਹੂੰ ਵੱਧ ਦੁਖੀ ਹੁੰਦੇ ਆ।
ਆਪਾਂ ਮੈਂ ਨਾਂ ਨਹੀਂ ਲੈਣਾ ਚਾਹੁੰਦੀ, ਪਰ ਮੈਨੂੰ ਉਹ ਚੀਜ਼ ਦਾ ਹੁੰਦਾ, ਆਪਾਂ ਨੂੰ ਫੀਲ ਤਾਂ ਹੁੰਦਾ ਨਾ।
ਹੂੰ ਉਹਦਾ ਹੁੰਦਾ ਬਾਈ, ਉਹਦਾ ਦੁੱਖ ਤਾਂ ਲੱਗਦਾ।
ਆਪਣੇ ਪਿੰਡ ਦੇ ਹੀ ਸੀ ਕੋਈ ਬੰਦਾ, ਉਹਨਾਂ ਨੇ ਗਾਹਾਂ ਕਿਸੇ ਕੰਮ ਵਾਲੀ ਤੋਂ ਪੁੱਛਿਆ ਕਿ ਉਹ ਇੱਥੇ ਆਈ ਹੋਈ ਸੀ, ਉਹ ਕਹਿੰਦੇ ਉਹਨਾਂ ਦਾ ਕਾਰੋਬਾਰ ਕਿਵੇਂ ਆ, ਉਹ ਬੱਕਰੀਆਂ ਰੱਖਦੇ ਨੇ, ਕਹਿੰਦੇ ਸਾਨੂੰ ਤਾਂ ਇਹ ਲੱਗਦਾ ਉਹ ਗਰੀਬ ਜਿਹੇ ਨੇ।
ਹਾਂ
ਚਲ ਫਿਰ ਗਰੀਬ ਵੀ ਤੇ ਇਨਸਾਨ ਹੁੰਦੇ ਨੇ, ਠੀਕ ਆ।
ਹਾਂ।
ਆਪਾਂ ਅਸੀਂ ਆਪਦੀ ਮਿਹਨਤ ਕਰਕੇ ਖਾਂਦੇ ਹਾਂ, ਆਪਾਂ ਕਿਹੜਾ ਮੰਗ ਕੇ ਖਾਂਦੇ ਹਾਂ।
ਮਿਹਨਤ ਕਰਕੇ ਨਾ, ਸਹੀ ਗੱਲ ਆ ਬਈ। ਬਾਕੀ ਉਹ ਕਹਿੰਦੇ ਹੁੰਦੇ ਨਾ ਸਿਆਣੇ ਵੀ ਆਰੀ ਦੇ ਇੱਕ ਪਾਸੇ ਹੁੰਦੇ ਦੰਦੇ ਜਹਾਨ ਦੇ ਦੋਨੇ ਪਾਸੇ ਆ।
ਲੋਕਾਂ ਦਾ ਦੋਨੇ ਪਾਸੇ ਆ।
ਇਹਨਾਂ ਦਾ ਆਪਾਂ ਕੋਈ ਹੱਲ ਨਹੀਂ ਕਰ ਸਕਦੇ।
ਹਾਂ, ਉਹੀ ਗੱਲ ਹੈ,
ਇਹਦਾ ਲੋਕਾਂ ਨੇ ਤਾਂ ਕੰਮ ਆ ਬੋਲਣਾ, ਆਪਣਾ ਕੰਮ ਆ ਮਿਹਨਤ ਕਰਨਾ, ਤੇ ਆਹ ਮਿਹਨਤ ਦੀਂਦੀ ਆ ਬਈ ਤੇਰੀ ਹਨਾ।
ਸਹੀ ਗੱਲ ਹੈ ਵੀਰੇ। ਪਰ ਬਈ ਮੈਂ ਆਪਾਂ ਤਾਂ ਸਾਰਾ ਪਰਿਵਾਰ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਿਆ। ਬਾਕੀ ਸੁਣੋ, ਗੱਲ ਵਿੱਚ ਰਹਿ ਗਈ, ਡੈਡੀ ਬਹੁਤ ਜ਼ਿਆਦਾ ਡਰਿੰਕ ਕਰਦੇ ਸੀ, ਕਿਤੇ ਅਸੀਂ ਕਿਤੋਂ ਲੈ ਕੇ ਆਉਂਦੇ ਚੱਕ ਕੇ, ਕਿਤੇ ਕਿਤੋਂ ਲੈ ਕੇ ਆਉਂਦੇ।
ਹੂੰ
ਅੱਜ ਉਹਨਾਂ ਦਾ ਬੱਕਰੀਆਂ ਨਾਲ ਇੰਨਾ ਲਗਾਅ ਹੋ ਗਿਆ, ਤੁਸੀਂ ਹੁਣ ਸਿਹਤ ਵੀ ਦੇਖ ਕੇ ਆਏ ਹੋਵੋਗੇ ਹਨਾ, ਹੁਣ ਉਹ ਡਰਿੰਕ ਵੀ ਛੱਡ ਗਏ, ਸਾਰਾ ਕੁਝ ਬਹੁਤ ਵਧੀਆ ਸੈੱਟ ਹੈ ਵੀਰੇ, ਸਾਡਾ ਪਰਿਵਾਰ ਠੀਕ ਹੈ।
ਹਾਂ ਹਾਂ ਠੀਕ ਹੈ।
ਜਿਨ੍ਹਾਂ ਨੇ ਮੈਂ ਤਾਂ ਕਹਿੰਦੀ ਵਧੀਆ ਹੋ ਗਿਆ, ਲੋਕਾਂ ਨੇ ਗੱਲਾਂ ਕੀਤੀਆਂ, ਸਾਡਾ ਸਾਰਾ ਕੁਝ ਵਧੀਆ ਸਿਸਟਮ ਸਹੀ ਹੋ ਗਿਆ।
ਨਾਲੇ ਬੱਕਰੀਆਂ ਚਾਲੀ ਪੰਤਾਲੀ ਹੋ ਗਈਆਂ ਨਾ, ਤੇ ਬਾਕੀ ਆ ਮੱਝਾਂ ਹੋ ਗਈਆਂ ਦਸ ਪੰਦਰਾਂ।
ਪੰਤਾਲੀ ਹੋ ਗਈਆਂ, ਨਾਲੇ ਸਾਡਾ ਘਰ ਦਾ ਕੰਮ ਹੈਗਾ, ਨਾਲੇ ਮੱਝਾਂ ਹੋ ਗਈਆਂ,
ਹੂੰ ਤੇ ਬਾ- ਬਾਕੀ ਬਈ ਫਿਰ ਜਿਵੇਂ ਹੁਣ ਤੁਸੀਂ ਆਹ ਨੀਲੀ ਰਾਵੀ ਨਸਲ ਵੀ ਰੱਖੀ ਹੋਈ ਆ ਹਨਾ, ਜਿਵੇਂ ਇੱਕ ਮੱਝ ਉਹ ਖੜੀ ਆ, ਇੱਕ ਆਹ ਸੀ।
ਦੋ ਨੇ ਵੀਰੇ। ਹਾਂ, ਉਹ ਮੱਝ ਦਿਖਾਓ ਤੁਸੀਂ ਨੀਲੀ ਰਾਵੀ, ਉਹ ਕਿੰਨੀ ਸੋਹਣੀ ਹੈ, ਬਹੁਤ ਵਧੀਆ ਉਹਦਾ।
ਠੀਕ ਆ, ਤੇ ਇੱਕ ਆਹ ਮੱਝ ਵੀ ਨੀਲੀ ਰਾਵੀ ਦੀ ਹੈ ਨਾ ਬਾਈ।
ਹਾਂ, ਇਹ ਵੀ ਨੀਲੀ ਰਾਵੀ।
ਇਹ ਮੁਰ੍ਹਾ ਨਸਲ ਨਾਲੋਂ ਵੀ ਸੀਲ ਹੁੰਦੀ ਆ ਮੱਝ ਜ਼ਿਆਦੇ।
ਇਹ ਬਾਲੀ ਸੀਲ ਹੈ ਵੀਰੇ ਤਾਂ, ਇੱਕ ਬੂਰੀ ਇੱਕ ਇਹ।
ਇੱਕ ਹਾਂ ਬੂਰੀ ਵੀ ਨੀਲੀ ਰਾਵੀ ਦੀ ਆ ਗਈ।
ਦੁੱਧ ਦਾ ਰਿਕਾਰਡ ਵੀ ਇਹਦਾ ਬਹੁਤ ਸੋਹਣਾ ਗਾ, ਸੋਲਾਂ ਲੀਟਰ ਦੁੱਧ ਦਿੰਦੀ ਹੈ, ਸੋਲਾਂ ਲੀਟਰ ਦਿੰਦੀ ਹੈ।
ਸੋਲਾਂ ਲੀਟਰ ਦੁੱਧ ਦਿੰਦੀ ਆ। ਠੀਕ ਆ। ਤੇ ਵਿੱਚ ਬਾਈ ਜਿਵੇਂ ਆਹ ਗਾਈਆਂ ਰੱਖੀਆਂ ਹੋਈਆਂ ਨੇ ਤੁਸੀਂ?
ਗਾਈਆਂ ਵੀ ਰੱਖੀਆਂ ਹੋਈਆਂ ਨੇ। ਇਹ ਤੈਨੂੰ ਹਾਸੇ ਵਾਲੀ ਗੱਲ ਵੀ ਦੱਸਦੇ ਆ, ਕਾਲਾ ਦੇਖਣ ਆ ਗਿਆ ਗਾਈਆਂ, ਪਿੰਡੋਂ ਲਿਆਂਦੀ ਸੀ ਮੈਂ ਭੈਣੀ ਤੋਂ।
ਅੱਛਾ। ਅੱਛਾ, ਹਾਂ।
ਕਾਲੇ ਕਾਲਾ ਦੇਖਣ ਲੱਗਿਆ, ਕਹਿੰਦਾ ਬੱਸੀ ਮੈਨੂੰ ਦੇ ਦਿਓ ਇਹ।
ਹੂੰ।
ਕਾਲਾ ਜਦੋਂ ਐਂ ਕਰਨ ਲੱਗਿਆ ਨਾ, ਕਾਲੇ ਦੇ ਜੋੜ ਕੇ ਲੱਤ ਮਾਰੀ ਇਹਨੇ ਬੱਖੀ ਤੇ।
ਹੂੰ, ਅੱਛਾ।
ਕਾਲਾ ਕਹਿੰਦਾ ਕੁੜੀਏ ਕਿਤੇ ਗਾਣਾ ਲਈ ਬੱਖੀਆਂ ਉਹ ਕਰਵਾ ਲੇਂਗੀ, ਤੂੰ ਰਹਿਣ ਦੇ।
ਹਾਂ,
ਪਰ ਵੀਰੇ ਇੰਨੀ ਠੰਡੀ ਸੀਲ ਹੈ ਬੱਸੀ, ਕਿਉਂਕਿ ਸੇਵਾ ਦਾ ਵੀ ਹੁੰਦਾ ਫਲ ਹਨਾ।
ਸੇਵਾ ਦਾ ਵੀ ਹੁੰਦਾ।
ਹਾਂ, ਕਿਉਂਕਿ ਬੱਚਿਆਂ ਵਾਂਗੂ ਪਾਲਦੇ ਇਹਨਾਂ ਨੂੰ ਆਪਾਂ।
ਤੇ ਬਈ ਉਹ ਆਉਣ ਵਾਲੇ ਟਾਈਮ 'ਚ ਫਿਰ ਜਿਵੇਂ ਗਾਈਆਂ ਤੇ ਕੰਮ ਕਰੋਗੇ ਤੁਸੀਂ ਕਿ ਇਕੱਲੀਆਂ ਮੱਝਾਂ ਤੇ?
ਨਹੀਂ ਵੀਰੇ, ਪਤਾ ਥਾਂ ਦੀ ਸਾਨੂੰ ਥੋੜੀ ਦਿੱਕਤ ਆ, ਹੁਣ ਤੈਨੂੰ ਪਤਾ ਨਾ ਥਾਂ ਦੀ ਘਾਟ ਆ ਸਾਨੂੰ।
ਥਾਂ ਥਾਂ ਦੇ ਹੂੰ ਹੂੰ ਹੂੰ।
ਸਾਡਾ ਇਹ ਸ਼ੌਂਕ ਹੈ ਵੀ ਮੇਰਾ ਆਪਦਾ ਹੈ ਵੀ ਅਸੀਂ ਘੱਟੋ ਘੱਟ ਸੌ ਮੱਝ ਸਾਡੇ ਕੋਲ ਹੋਵੇ।
ਅੱਛਾ, ਠੀਕ ਆ।
ਹਾਂ, ਸਾਂਭਣ ਦੀ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਚਾਹੇ ਅਸੀਂ ਦੋ ਵਜੇ ਉੱਠ ਖੜੀਏ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਹੂੰ ਹੂੰ। ਤੇ ਬਾਕੀ ਬਈ ਊਂ ਜਿਵੇਂ ਹੁਣ ਤੁਸੀਂ ਇਹਨਾਂ ਨੂੰ ਫੀਡ ਤਾਂ ਚਲੋ ਕਾਰਗਿਲ ਪਾਉਂਦੇ ਹੋ ਨਾ?
ਦਾਣਾ ਵੀ ਪਾਉਣੇ ਵੀਰੇ, ਚਿੱਟਾ ਦਾਣਾ ਘਰ ਦਾ।
ਅ, ਘਰ ਦਾ ਦਾਣਾ।
ਅਸੀਂ ਚਾਰ ਸੌ ਮਣ ਕਣਕ ਰੱਖੀ ਸੀਗੀ, ਸਾਰੀ ਇਹਨਾਂ ਨੂੰ ਪਾਤੀ ਅਸੀਂ।
ਹੂੰ। ਤੇ ਜਿਵੇਂ ਬਈ ਹੁਣ
ਲੇਟੀ ਵੀ ਪਾਉਣੀ ਆ ਵੀਰੇ, ਕੱਲੀ ਫੀਡ ਤੇ ਨਹੀਂ ਚੱਲਦਾ ਕੰਮ ਸਾਡਾ।
ਅੱਛਾ, ਇਕੱਲੀ ਫੀਡ ਤੇ ਨਹੀਂ ਜਾ।
ਨਾ ਨਾ, ਕੱਲੀ ਫੀਡ ਤੇ ਨਹੀਂ ਹੈਗਾ।
ਹੂੰ ਹੂੰ।
ਬਾਕੀ ਅਸੀਂ ਜਿਵੇਂ ਕੋਈ ਤੋਕੜ ਹੋ ਜੇ ਮੱਝ, ਲੋਕ ਟੀਕੇ ਲਾ ਕੇ ਹੋਗਾ, ਅਸੀਂ ਟੀਕਾ ਨਹੀਂ ਕਦੇ ਕਿਸੇ ਪਸ਼ੂ ਦਾ, ਦੁੱਧੋਂ ਛੱਡ ਦਿੰਦੇ ਹਾਂ ਅਸੀਂ।
ਕਿਸੇ ਤੇ ਨਹੀਂ ਲਾਇਆ।
ਵੀ ਇਹ ਹੁੰਦਾ ਵੀ ਜਦੋਂ ਆਪਾਂ ਡੈਰੀ 'ਚ ਦੁੱਧ ਪਾਉਣੇ ਆ ਵੀ ਉਹ ਬੱਚਿਆਂ ਨੂੰ ਵੀ ਜਾਂਦਾ ਹਨਾ, ਬੱਚੇ ਵੀ ਪੀਂਦੇ ਨੇ ਵੀ।
ਹੂੰ ਹੂੰ
ਨਾ, ਇਹ ਕੰਮ ਨਹੀਂ ਅਸੀਂ ਕੀਤਾ ਕਦੇ ਵੀ।
ਹੂੰ। ਤੇ ਬਾਈ ਉਹ ਮੱਝ ਦਿਖਾਈ ਨੀਲੀ ਰਾਵੀ ਨਸਲ ਦੀ। ਤੇ ਬਾਕੀ ਬਈ ਮੱਝਾਂ ਸਾਰੀਆਂ ਚੰਗੀਆਂ ਨੇ, ਸਾਰੀਆਂ ਬਈ ਚੌਦਾਂ ਤੋਂ ਪਲੱਸ ਨੇ।
ਸਾਰੀਆਂ ਵੀਰੇ ਚੌਦਾਂ ਤੋਂ ਪਲੱਸ ਨੇ ਮੱਝ। ਕੋਈ ਪਤਾ ਕੀ ਹੁੰਦਾ ਬਾਈ, ਫਿਰ ਖਰਚਾ ਗਲ ਪੈਂਦਾ, ਖਰਚਾ ਗਲ ਪੈਂਦਾ।
ਠੀਕ ਆ। ਖਰਚਾ ਗੱਲ ਪੈਂਦਾ, ਜੇ ਘੱਟ ਘੱਟ ਵਾਲੀ ਵੀ ਉਨੀ ਖਾਊਗੀ।
ਹੁਣ ਵੀਰੇ ਆਇਆ ਹੁਣ ਇਹ ਇਕੱਠੀਆਂ ਦੇਖ, ਇੰਨੀਆਂ ਮੱਝਾਂ ਇਕੱਠੀਆਂ ਖੜੀਆਂ ਨੇਗੀਆਂ, ਜਦੋਂ ਆਪਾਂ ਇੱਕ ਨੂੰ ਫੀਡ ਖਾ ਪਾਤੀ, ਨਾਲ ਵਾਲੀ ਖਾਊਗੀ ਤਾਂ ਹੈਗੀ, ਫਿਰ ਉਹਦਾ ਫਾਇਦਾ ਕੀ ਹੈ ਜੇ ਚਾਰ ਲੀਟਰ ਵਾਲੇ।
ਹੂੰ। ਖਾਊਗੀ ਤਾਂ ਹੈਗੀ। ਇਹ ਸਾਰੀਆਂ ਦੁੱਧ ਵਾਲੀਆਂ ਨੇ ਬਾਈ ਹੁਣ?
ਸਾਰੀਆਂ ਦੁੱਧ ਦਿੰਦੀਆਂ ਨੇ ਵੀਰੇ। ਹੁਣ ਸਾਡਾ ਡੇਢ ਸੌ ਲੀਟਰ ਦੁੱਧ ਜਾਂਦਾ ਡੇਲੀ ਦਾ।
ਸਾਰੀਆਂ ਦੁੱਧ ਵਾਲੀਆਂ ਨੇ। ਠੀਕ ਆ। ਆਹ ਮੱਝ ਆ ਨਾ ਬਈ ਨੇ।
ਮੱਝ ਸੀਲ ਬਹੁਤ ਆ ਵੀਰੇ ਇਹ।
ਅੱਛਾ, ਠੀਕ ਆ।
ਪਰ ਬਾਈ ਇਹਨਾਂ ਨੇ ਰੰਗ ਲਾਦਾ, ਸਾਡੇ ਘਰੇ ਅੱਜ ਕੋਈ ਚੀਜ਼ ਦੀ ਘਾਟ ਨਹੀਂ ਹੈਗੀ।
ਹੂੰ
ਹੁਣ ਪਤਾ ਕੀ ਹੈ, ਲੋਕ ਇੱਕ ਅੱਜ ਕੱਲ੍ਹ ਸੋਸੇਬਾਜ਼ੀ ਨੇ ਵੱਧ ਮਾਰਤੀ ਹੈ ਨਾ।
ਹੂੰ
ਲੋਕ ਕਹਿੰਦੇ ਨੇ ਘਰ ਕੋਠੀਆਂ, ਆਪਾਂ ਇਹ ਕਹਿੰਦੇ ਬਈ ਕਰਜ਼ਾ ਚੜਾਉਣ ਨਾਲੋਂ ਤਾਂ ਸਹੀ ਹੈ ਵੀ ਆਪਾਂ ਨੂੰ ਨਾ ਦੋ ਵਕਤ ਦੀ ਰੋਟੀ ਵਧੀਆ ਮਿਲੀ ਜਾਵੇ, ਕਰਜ਼ਾ ਨਾ ਦੇਣਾ ਹੋਵੇ ਕਿਸੇ ਦਾ।
ਹੂੰ। ਸਹੀ ਗੱਲ ਆ ਬਾਈ।
ਠੀਕ ਹੈ ਵੀਰੇ, ਕੀ ਫਾਇਦਾ ਲੋਕ ਇੱਥੇ ਮੋਟਰਸਾਈਕਲ ਬਾਹਰ ਚਲਾਈ ਜਾਣ ਆ ਕੇ, ਸੋਸੇਬਾਜ਼ੀ ਨੇ ਕੀ ਲੈਣਾ ਬਈ।
ਹੂੰ।
ਅੱਜ ਆਪਾਂ ਕਿੱਲਾ ਵੇਚ ਕੇ ਕੋਠੀ ਪਾ ਲੈਂਦੇ ਹਾਂ, ਉਹਦਾ ਬਾਈ ਕੋਈ ਫਾਇਦਾ ਨਹੀਂ ਹੈਗਾ।
ਕੋਠੀ ਪਾ ਲੈਂਦੇ, ਉਹਦਾ ਫਾਇਦਾ ਨਹੀਂ ਬਈ।
ਨਾ ਨਾ ਨਾ, ਲੋਕਾਂ ਨੂੰ ਦਿਖਾਉਣ ਵਾਸਤੇ ਆਪਾਂ ਉਹਦੇ ਸਿਰ ਕਰਜ਼ਾ ਚੜਾ ਲਈਏ, ਉਹਦਾ ਕੀ ਫਾਇਦਾ ਵਾ।
ਹੂੰ, ਉਹਦਾ ਕੀ ਫਾਇਦਾ।
ਦੋ ਵਕਤ ਦੀ ਬਾਈ ਰੋਟੀ ਵਧੀਆ ਖਾਂਦੇ ਆ, ਹਰ ਇੱਕ ਆਪਣੇ ਘਰੇ ਸਹੂਲਤ ਆ ਗਈ ਕੋਠੀ ਦੀ।
ਹੂੰ
ਮੈਨੂੰ ਨਹੀਂ ਲੱਗਦਾ ਵੀ ਆਪਾਂ ਤਾਂ ਕਹਿੰਦੇ ਵੀ ਪ੍ਰਮਾਤਮਾ ਸਾਨੂੰ ਤੰਦਰੁਸਤੀ ਦੇਵੇ, ਇਸੇ ਤਰ੍ਹਾਂ ਅਸੀਂ ਆਪਦੀ ਮਿਹਨਤ ਕਰਦੇ ਰਹੀਏ, ਕੋਈ ਨਾ ਕੋਠੀ ਵੀ ਬਣ ਜੂਗੀ ਵੀਰੇ ਹਨਾ ਹੌਲੀ ਹੌਲੀ।
ਹੂੰ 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 ਹੂੰ।
ਇਹ ਚੀਜ਼ ਆ।
ਇਹ ਚੀਜ਼ ਆ। ਤੇ ਬਾਕੀ ਬਾਈ ਹੁਣ ਜਿਵੇਂ ਆਹ ਤੁਹਾਡੇ ਨਿੱਕੇ ਕਟਰੂ ਨੇ ਹਨਾ, ਇਹਨਾਂ ਦੀ ਬਈ ਦੇਖਭਾਲ ਫਿਰ ਇਹਨਾਂ ਨੂੰ ਕੀ ਅਲੱਗ ਖੁਰਾਕ ਦਿੰਦੇ ਹੋ?
ਹਾਂ ਵੀਰੇ,
ਦੁੱਧ ਦੱਧ ਛੱਡ ਦਿਓ ਇਹਨਾਂ ਨੂੰ?
ਇਹਨਾਂ ਨੂੰ ਅਲੱਗ ਫੀਡ ਆਉਂਦੀ ਆ ਬੱਚਿਆਂ ਵਾਲੀ ਵੀਰੇ। ਹਾਂ, ਇਹ ਤਾਂ ਹੁਣ ਵੱਡੀਆਂ ਹੋ ਗਈਆਂ ਵੀਰੇ।
ਇਹਨਾਂ ਨੂੰ ਦੁੱਧ ਛੱਡ ਦਿਓ? ਅੱਛਾ, ਵੱਡੀਆਂ ਹੋ ਗਈਆਂ।
ਹਾਂ, ਇਹ ਸਾਤ ਸਾਲ ਦੀਆਂ ਹੋ ਗਈਆਂ
ਇਹਨਾਂ ਨੂੰ ਕਿੰਨਾ ਦੁੱਧ ਛੱਡ ਦੋ ਬਈ, ਕਿੰਨਾ ਟਾਈਮ ਦੁੱਧ ਪਿਆਉਂਦੇ ਹੋ ਤੁਸੀਂ?
ਵੀਰੇ, ਇਹਨਾਂ ਤਿੰਨ ਮਹੀਨੇ ਦੁੱਧ ਅਸੀਂ ਛੱਡਦੇ ਹਾਂ।
ਤਿੰਨ ਮਹੀਨੇ, ਠੀਕ ਆ।
ਹਾਂ, ਇਹ ਸਾਡੇ ਨਾ ਕਟਰੂਆਂ ਨੂੰ ਵੀਰੇ ਐਤਕੀ ਐਂ ਦਿੱਕਤ ਆ ਗਈ, ਸਾਡੇ ਨਾਲ ਜਿਹੜਾ ਇੱਧਰ ਥਾਂ ਪਿਆ ਨਾ, ਉਹ ਥੋੜਾ ਖਾਲੀ ਪਿਆ ਤੇ ਰੂੜੀਆਂ ਲੱਗੀਆਂ ਹੋਈਆਂ ਨੇ।
ਹਾਂ,
ਹੁਣ ਤੁਹਾਨੂੰ ਪਤਾ ਸਰਦੀ ਸੀ ਨਾ ਤੇ ਨਮਾਈਆਂ, ਆਪਾਂ ਸਰਦੀ 'ਚ ਕਟਰੂ ਨੂੰ ਘੱਟ ਨਮਾਉਂਦੇ ਆ।
ਠੀਕ ਆ। ਘੱਟ ਨਵਾਉਂਦੇ ਆ।
ਇਹਨਾਂ ਚਿੱਚੜ ਲੱਗ ਗਏ ਸੀ ਵੀਰੇ, ਵੱਧ ਚਿੱਚੜੀਆਂ।
ਹਾਂ,
ਅਸੀਂ ਕਿਹਾ ਕਿ ਵੀ ਵਿੱਚ ਕੀ ਹੈਗਾ ਤੋਂ ਜਾਂਦੇ ਨੇ ਵੀ ਨਾਲੇ ਦੁੱਧ ਇੰਨਾ ਪਿਆਉਣੇ ਆ ਬਈ।
ਵੀ ਨਾਲੇ ਦੁੱਧ ਪਿਆਉਂਦੇ ਹੋ। ਹੂੰ ਹੂੰ ਹੂੰ
ਜਦੋਂ ਹੁਣ ਇਹਨਾਂ ਦੀ ਕਟਿੰਗ ਕਰਨ ਲੱਗੇ ਤਾਂ ਵਿਚਾਰੇ ਅੱਧ ਵਿਚਾਲੇ ਪਏ ਨੇ, ਕਿਉਂ ਕੰਮ ਬਾਹਲਾ ਬਈ, ਸਾਨੂੰ ਇੰਨਾ ਟਾਈਮ ਨਹੀਂ ਲੱਗਦਾ ਹੈਗਾ।
ਕੰਮ ਵਾਲਾ। ਹੂੰ
ਇਹਦਾ ਚਿੱਚੜਾਂ ਨਹੀਂ ਖਾ ਲਏ ਸੀ ਵਿਚਾਰੇ ਸਾਰੇ
ਬਾਈ ਬਾਈ ਫਿਰ ਧਾਰ ਦਾ ਤਾਂ ਔਖਾ ਹੋ ਜਾਂਦਾ ਉਹ ਇੰਨੇ ਪਸ਼ੂਆਂ ਦਾ।
ਬਈ। ਜਮੀ ਨਹੀਂ ਔਖਾ ਲੱਗਦਾ ਸਾਨੂੰ ਨਾ, ਜਮੀ ਨਹੀਂ ਔਖਾ ਲੱਗਦਾ
ਅੱਛਾ, ਠੀਕ ਆ। ਨਾ ਵੀ ਫਿਰ ਐਂ ਕਿ ਜਿਵੇਂ ਤੁਸੀਂ ਧਾਰਾਂ ਕੱਢਦੇ ਹੋ, ਫਿਰ ਜਿਵੇਂ ਹੱਥ ਨਹੀਂ ਪਾਈ ਜਾਂਦੀ ਮੱਝ, ਫਿਰ ਤੁਸੀਂ ਜਾ ਜਾ ਵੀ ਨਹੀਂ ਸਕਦੇ ਕਿਤੇ, ਰਾਤ ਨਹੀਂ ਕੱਟ ਸਕਦੇ ਨਾ।
ਨਾ ਕੋਈ ਕੋਈ। ਮੈਂ ਕੋਈ ਬਈ ਜਮੀ ਨਹੀਂ ਜਾ, ਜਮੀ ਨਹੀਂ ਜਾ ਸਕਦੇ। ਇੱਕ ਦਿਨ ਉਹ ਤੇਰੇ ਵਾਲੀ ਗੱਲ, ਜਿਵੇਂ ਤੇਰੀ ਮੱਝ ਤਾਂ ਹੱਥ ਪਈ ਹੋਈ ਹੈ ਹਨਾ, ਇਹ ਦਿੱਕਤ ਆ ਜਾਂਦੀ ਹੈ।
ਹਾਂ ਹਾਂ
ਜਿਵੇਂ ਉਹ ਕਿਸੇ ਬਾਣੀਏ ਨੇ ਕਿਹਾ ਸੀ, ਕਹਿੰਦਾ ਪਿੰਡ ਵਾਲਿਆਂ ਦੀਆਂ ਬੁੜੀਆਂ ਵਧੀਆ ਹੁੰਦੀਆਂ ਨੇ ਵੀ ਪੰਜ ਛੋਟੀਆਂ ਨਾ ਤੇ ਕਿਤੇ ਜਾਣ।
ਹੂੰ
ਉਹ ਕਹਿੰਦਾ ਵੀ ਜਾਣ ਪਿੱਛੇ ਨਹੀਂ ਹੁੰਦਾ, ਕਹਿੰਦਾ ਸਾਡੀਆਂ ਤਾਂ ਇਹ ਹੱਥ ਪੈ ਜਾਂਦੀਆਂ ਨੇ, ਜੇ ਨਾ ਮਿਲੀ ਕਹਿੰਦਾ ਸਾਰਾ ਸਾਲ ਇਹਨਾਂ ਦੇ ਗਾਲਾਂ ਪੈਣਗੀਆਂ।
ਹੂੰ ਹਾਂ,
ਕਹਿੰਦਾ ਚਾਹੇ ਟੈਂਪੂ ਤੇ ਚੜ੍ਹ ਕੇ ਆਉਣ, ਚਾਹੇ ਬੱਸ ਤੇ ਚੜ੍ਹ ਕੇ ਆਉਣ, ਪੰਜ ਵਜੇ ਨੂੰ ਇਹਨਾਂ ਨੇ ਘਰੇ ਹੋਣਾ ਗਾ, ਘਰੇ ਹੋਣਾ।
ਘਰੇ ਹੋਣਾ ਨਾ ਬਈ, ਜ਼ਿੰਮੇਵਾਰੀ ਹੈ ਵੀ ਬੰਦਾ ਰਾਤ ਤੱਕ ਕਿਤੇ ਕੱਟ ਹੀ ਨਹੀਂ ਸਕਦਾ।
ਇਹ ਵੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਨਾ, ਜ਼ਿੰਮੇਵਾਰੀ ਬਣ। ਨਾ ਅਸੀਂ ਕੱਟੀ ਨਹੀਂ ਕਿਤੇ ਰਾਤ, ਕਿਤੇ ਵੀ ਨਹੀਂ ਕੱਟੀ।
ਹੂੰ ਜੇ ਜਾਣਾ ਵੀ ਹੈ ਰਾਤ ਨੂੰ ਤਾਂ ਪਹਿਲਾਂ ਧਾਰਾਂ ਕੱਢ ਕੇ ਜਾਣਾ ਪਊ।
ਜੇ ਅਸੀਂ ਜਾਣਾਗਾ ਕਿਤੇ ਸ਼ਾਮ ਨੂੰ, ਅਸੀਂ ਸਾਰਾ ਕੰਮ ਨਿਬੇੜ ਕੇ, ਕੱਖ ਸੰਨੀ ਪਾ ਕੇ, ਇਹਨਾਂ ਨੂੰ ਨਮਾ ਕੇ, ਗੋਹਾ ਸਿੱਟ ਕੇ ਫੇਰ ਜਾਵਾਂਗੇ।
ਹੂੰ
ਫਿਰ ਅਸੀਂ ਦਸ ਵਜੇ ਜਾਂ ਗਿਆਰਾਂ ਅਸੀਂ ਘਰੇ ਆਉਣਾਗਾ, ਤੇ ਸਵੇਰੇ ਵੀਰੇ ਤਿੰਨ ਵਜੇ ਉੱਠਣਾ ਪੈਂਦਾ।
ਤਿੰਨ ਵਜੇ ਆਪਦੇ ਤੋਂ ਪਹਿਲਾਂ ਇਹਨਾਂ ਨੂੰ ਸਾਂਭਣਾ ਪੈਂਦਾ, ਇਹਨਾਂ ਦਾ ਢਿੱਡ ਭਰਨਾ ਪੈਂਦਾ।
ਇਹਨਾਂ ਨੂੰ ਸਾਂਭਣਾ ਪੈਂਦਾ, ਇਹਨਾਂ ਦਾ ਢਿੱਡ ਭਰਨਾ ਪੈਂਦਾ। ਅਸੀਂ ਆਪ ਚਾਹੇ ਭੁੱਖੇ ਰਹਿ ਜਾਈਏ, ਸਾਨੂੰ ਅੱਜ ਇੱਕ ਵੱਜ ਗਿਆ ਸੀ, ਰੋਟੀ ਖਾਧੀ ਨਹੀਂ ਅਸੀਂ ਅੱਜ।
ਆ ਅੱਜ ਵੀ ਰੋਟੀ ਨਹੀਂ ਖਾਧੀ, ਰੋਟੀ ਹਜੇ ਖਾਧੀ ਨਹੀਂ ਸਵੇਰ ਦੀ, ਇੱਕ ਵੱਜ ਗਿਆ, ਪਰ ਇਹ ਇਹਨਾਂ ਨੂੰ ਤਾਂ ਰਜਾਇਆ ਪਹਿਲਾਂ ਨਾ।
ਹਾਂ, ਇੱਕ ਵਜੇ ਇਹਨਾਂ ਨੂੰ ਰਜਾਤਾ, ਹੁਣ ਇਹਨਾਂ ਨੂੰ ਪਾਣੀ ਪਿਆਤਾ, ਥਾਂ ਧੋਤਾ ਸਾਰਾ, ਕਿਉਂ ਗਰਮੀ ਹੋ ਗਈ ਵੀਰੇ ਬਹੁਤ ਗਰਮੀ।
ਗਰਮੀ ਹੋ ਗਈ ਬਈ, ਫਿਰ ਗਰਮੀ ਦਾ ਤਿੰਨ ਚਾਰ ਵਾਰੀ ਨਵਾਉਂਦੇ ਹੋਵੋਗੇ ਨਾ?
ਪੰਜ ਵਾਰੀ ਵੀ ਨਵਾ ਦਿੰਦੇ ਆ।
ਪੰਜ ਵਾਰੀ ਵੀ ਬਈ।
ਹਾਂ, ਅਸੀਂ ਉਦੋਂ ਗਲਤੀ ਕਰ ਲਈ, ਉਹ ਸ਼ੈੱਡ ਪਾ ਕੇ।
ਹੂੰ
ਜੇ ਕਿਤੇ ਟਾਇਲ ਵਾਲਾ ਪਾਇਆ ਹੁੰਦਾ, ਨਾਲੇ ਤਾਂ ਸੱਤ ਠੰਡੀ ਰਹਿਣੀ।
ਹੂੰ ਹੂੰ ਹੂੰ
ਵੀ ਹੁਣ ਗਰਮੀ ਬਾਹਲੀ ਹੋ ਗਈ, ਅਸੀਂ ਤਾਂ ਬਹੁਤ ਪਛਤਾਉਂਦੇ ਆ ਸ਼ੈੱਡ ਪਾ ਕੇ, ਗਰਮੈਸ਼ ਬਹੁਤ ਹੋ ਜਾਂਦੀ, ਬਾਹਲਾ ਤਪਦੀਆਂ ਨੇ ਹੁਣ
ਇਹ ਇਹ ਤਪਦੀਆਂ ਹੋਣਗੀਆਂ ਚਾਦਰਾਂ। ਤੇ ਬਈ ਕਮੈਂਟ ਕਰਕੇ ਦੱਸਿਓ ਵੀ ਭੈਣ ਦਾ ਕੰਮ ਕਿਵੇਂ ਲੱਗਿਆ। ਤਿੰਨ ਸਾਲਾਂ ਦੀ ਮਿਹਨਤ ਆਹ। ਕਿੰਨੇ ਪਸ਼ੂ ਹੋ ਗਏ ਬਈ ਤਿੰਨ ਸਾਲਾਂ 'ਚ?
ਵੀਰੇ। ਹੁਣ ਆਪਾਂ ਘੱਟ ਆਉਣ ਲੱਗ ਗਏ, ਕੁਛ ਸਾਡੀਆਂ ਮੱਝਾਂ ਕਿਸੇ ਦੇ ਹੋਰ ਘਰੇ ਵੀ ਬੰਨੀਆਂ ਹੋਈਆਂ ਨੇ।
ਹੂੰ ਅੱਛਾ, ਹੋਰ ਘਰੇ, ਠੀਕ ਹੈ।
ਹਾਂ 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 ਉਧਰ ਨੀਵਾਂ ਹੋ ਗਿਆ ਸੀ ਨਾ ਸਾਡੀਆਂ, ਪਹਿਲਾਂ ਤਾਂ ਉਧਰ ਅਸੀਂ ਵਾੜ ਦਿੰਦੇ ਸੀ ਮੱਝਾਂ, ਹੁਣ ਉਹ ਢਾਈ ਜਾਂਦੇ ਹਾਂ ਅਸੀਂ, ਢਾਈ ਜਾਂਦੇ ਹਾਂ ਉਧਰ।
ਅੱਛਾ, ਹੋਰ ਢਾਈ ਜਾਂਦੇ ਹੋ।
ਹੁਣ ਬਣਾਵਾਂਗੇ ਖੁਰਲੀ, ਹੋਰ ਬਣਾ ਦਾਂਗੇ।
ਤੇ ਉਹ ਕਿੰਨੀਆਂ ਮੱਝਾਂ ਹੋ ਗਈਆਂ ਤਿੰਨ ਸਾਲਾਂ 'ਚ ਬਈ?
ਇਹ ਆਪਣੇ ਕੋਲ ਹੈਗੇ ਨੇ ਵੀਰੇ ਹੁਣ ਵੀਹ ਮੱਝਾਂ ਨੇ।
ਵੀਹ ਮੱਝਾਂ ਨੇ।
ਹਾਂ ਵੀਹ।
ਵੀਹ ਮੱਝਾਂ ਦਾ ਕਿੰਨਾ ਦੁੱਧ ਹੋ ਜਾਂਦਾ ਬਈ?
ਹੁਣ ਤੁਹਾਨੂੰ ਦੱਸਿਆ ਨੇ ਵੀਰੇ, ਹੁਣ ਜਿਵੇਂ ਗਰਮੀ ਆ, ਕੁਛ ਮੱਸਰ ਵੀ ਹੋ ਗਿਆ, ਇਹਦੇ ਨਾਲ ਵੀ ਦਿੱਕਤ ਆਉਂਦੀ ਆ ਨਾ ਪਸ਼ੂ ਨੂੰ, ਘਟ ਗਿਆ ਦੁੱਧ।
ਹਾਂ ਹਾਂ, ਹੁਣ ਘੱਟ ਗਈਆਂ ਹੋਣਗੀਆਂ ਤਾਂ।
ਹੁਣ ਡੇਢ ਸੌ ਲੀਟਰ ਦੁੱਧ ਆਪਣਾ ਜਾਂਦਾ ਡੇਲੀ
ਠੀਕ ਆ ਬਈ। ਊਂ ਸਾਰਾ ਖਰਚਾ ਕੱਢ ਕੇ ਬਚਤ ਹੈਗੀ ਇਹ ਚੋਂ ਵੀਹ ਮੱਝਾਂ ਚੋਂ ਤੁਹਾਨੂੰ?
ਬਈ। ਬਚਤ ਜੇ ਆਪਾਂ ਕਹਿ ਦਈਏ, ਜੇ ਤਾਂ ਹੁਣ ਦੁੱਧ ਦਾ ਰੇਟ ਵਧੀਆ ਮਿਲੇ। ਹੁਣ ਜੇ ਤੈਨੂੰ ਸੱਚੀ ਦੱਸੀਏ ਵੀ ਆਪਣਾ ਪਚਵੰਜਾ ਰੁਪਏ ਲੀਟਰ ਦੁੱਧ ਜਾਂਦਾ।
ਹੂੰ ਪਚਵੰਜਾ ਜਾਂਦਾ, ਠੀਕ ਆ।
ਹਾਂ, ਵੀ ਉਹ ਵੀ ਫੈਟ ਤੇ ਲੈ ਜਾਂਦੇ ਨੇ, ਉਹ ਫੈਟ ਵੀ ਹਜੇ ਵੀ ਰੋਂਦੇ ਨੇ ਵੀ ਦੁੱਧ ਨਾਲੇ ਚੋ ਕੇ ਪਾਉਣੇ ਵੀ ਉਂਗਾਲ ਬਾਲਟੀ ਵੀ ਨਹੀਂ ਪਾਉਂਦੇ ਹੈਗੇ, ਪਰ ਬਚਦਾ ਨਹੀਂ ਹੈਗਾ ਕੁਛ, ਦੁੱਧ ਚੋਂ ਘੱਟ ਬਚਦਾ।
ਹੂੰ ਹਾਂ ਹਾਂ ਹਾਂ, ਦੁੱਧ ਚੋਂ ਨਹੀਂ ਬਚਦਾ। ਹੂੰ ਤੇ ਜਿਹੜਾ ਬੱਕਰੀਆਂ ਵਾਲਾ ਉਧਰੋਂ ਉਹ ਵਧੀਆ ਹੈਗਾ ਨਾ ਮੱਝਾਂ ਨਾਲੋਂ, ਕਿਵੇਂ ਠੀਕ ਲੱਗਦਾ ਉਹ?
ਉਹ ਤਾਂ ਵਧੀਆ ਕਾਰੋਬਾਰ ਹੈ ਵੀਰੇ, ਵਧੀਆ ਮੱਝਾਂ ਨਾਲੋਂ ਉਹ ਵਧੀਆ ਹੈ।
ਠੀਕ ਆ, ਇਹ ਵੀ ਨਹੀਂ ਮਾੜਾ ਕਹਿ ਸਕਦੇ।
ਪਰ ਆਪਾਂ ਇਹਨਾਂ ਨੂੰ ਵੀ ਨਹੀਂ ਮਾੜਾ ਕਹਿ ਸਕਦੇ, ਮੱਝਾਂ ਨੂੰ ਵੀ ਨਹੀਂ ਮਾੜਾ ਕਹਿ ਸਕਦੇ ਨਾ ਆਪਾਂ।
ਹੂੰ ਹੂੰ ਹੂੰ
ਕਿਉਂਕਿ ਬਾਈ ਵੀ ਆਪਾਂ ਇਹ ਮੰਨ ਕੇ ਚੱਲ ਵੀ ਜੇ ਸੱਤਰ ਹਜ਼ਾਰ ਦੀ ਫੀਡ ਆਉਂਦੀ ਆ ਆਪਣੀ, ਅੱਸੀ ਦੀ ਆਉਂਦੀ ਆ, ਚੱਲ ਆਪਾਂ ਨੂੰ ਜੇ ਪੰਜਾਹ ਹਜ਼ਾਰ ਵੀ ਛੱਡੀ ਜਾਣ ਬਹੁਤ ਆ, ਘਰੇ ਬੈਠੇ ਉਹਨਾਂ ਨੂੰ ਬਹੁਤ ਆ।
ਹੂੰ। ਬਹੁਤ ਆ ਘਰੇ ਬੈਠੇ ਨੂੰ।
ਉਹ ਤਾਂ ਕਿ ਸੰਤੁਸ਼ਟੀ ਆ ਬਾਈ, ਚਾਹੇ ਤਾਂ ਇਹ ਚਾਰ ਲੱਖ ਛੱਡੇ, ਸੰਤੁਸ਼ਟੀ ਤਾਂ ਆਪਾਂ ਨੂੰ ਫਿਰ ਵੀ ਨਹੀਂ ਆਉਂਦੀ, ਫਿਰ ਵੀ ਨਹੀਂ ਆਉਂਦੀ ਹੈਗੀ ਨਾ।
ਇੱਕ ਸਰਕਾਰੀ ਨੌਕਰੀ। ਹੂੰ, ਉਹ ਫੇਰ ਵੀ ਨਹੀਂ ਭਰਦੀ, ਫੇਰ ਵੀ ਐਂ ਹੁੰਦਾ ਵੀ ਹੋਰ ਬਣੇ ਹੋਰ ਬਣੇ ਹਨਾ।
ਹਾਂ, ਫਿਰ ਵੀ ਹਾਂ।
ਤੇ ਬਾਕੀ ਜਿਵੇਂ ਬੱਕਰੀਆਂ ਨੇ, ਉਹਨਾਂ ਦਾ ਤਾਂ ਘੱਟ ਹੀ ਖਰਚਾ ਹੋਊਗਾ ਨਾ ਬਈ?
ਘੱਟੋ ਬਾਹਰ ਚਰਨ ਜਾਂਦੇ ਨੇ ਸਾਡੀਆਂ ਬੱਕਰੀਆਂ।
ਘਰੇ ਤਾਂ ਨਹੀਂ ਪਾਉਂਦੇ ਕੁਛ ਉਹਨਾਂ ਨੂੰ?
ਨਾ ਪਾਉਣੇ ਆ ਉਹਨਾਂ ਨੂੰ ਕਣਕ ਪਾਉਣੇ ਅਸੀਂ, ਛੋਲੇ ਲਿਆ ਕੇ ਰੱਖਦੇ ਉਹ ਪਾ ਦਿੰਦੇ ਆ।
ਘਰੇ ਕਣਕ।
ਜਿਵੇਂ ਆਪਾਂ ਸਰਦੀ ਦੇ ਵਿੱਚ ਭੋ ਲੈ ਲੈਂਦੇ ਆ, ਮੂੰਗੀ ਦਾ ਹੋ ਜਾਂਦਾ, ਗਵਾਰੇ ਦਾ, ਉਹ ਪਾਉਣੇ ਉਹ ਪਾਉਣੇ।
ਹਾਂ, ਉਹ ਪਾਉਂਦੇ ਹੋ, ਠੀਕ ਹੈ। ਵੀ ਮੰਨ ਕੇ ਚਲੋ ਖਰਚ ਤਾਂ ਦੋਨਾਂ ਚੀਜ਼ਾਂ ਦਾ, ਪਰ ਵੀ ਉਹ ਆਪਦਾ ਖਰਚ ਪੂਰਾ ਕਰ ਜਾਂਦੀਆਂ ਹੋਣਗੀਆਂ।
ਪੂਰਾ। ਬਾਕੀ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ, ਕੋਈ ਮੁੱਲ ਨਹੀਂ।
ਸ਼ੌਂਕ ਦਾ ਕੋਈ ਮੁੱਲ ਨਹੀਂ ਬਾਈ। ਫਿਰ ਦੁੱਧ ਮੇਮਣੇ ਨੂੰ ਪਿਆ ਦਿੰਦੇ ਹੋ ਸਾਰਾ ਕਿ ਚੋਂਦੇ ਹੋ?
ਹਾਂ, ਉਹਨਾਂ ਅਸੀਂ ਚਾਹੁੰਦੇ ਨਹੀਂ ਹੈਗੇ। ਬਾਕੀ ਇਹ ਹੁੰਦਾ ਪਿੰਡਾਂ 'ਚ ਵੀਰੇ, ਜੇ ਕੋਈ ਅਸੀਂ ਕਿਸੇ ਦੇ ਸੈੱਲ ਘੱਟ ਜਾਂਦੇ ਨੇ, ਉਹ ਲੈਣ ਆ ਜਾਂਦਾ, ਕਿਸੇ ਦੇ ਕੋਈ ਬੱਚਾ ਨਿਆਣਾ ਹੁੰਦਾ, ਉਹ ਬੱਕਰਿਆਂ ਦਾ ਦੁੱਧ ਚੰਗਾ ਹੁੰਦਾ ਬਾਈ।
ਬੱਕਰੀਆਂ ਨੂੰ ਚੋਂਦੇ? ਸੈੱਲ ਸੁੱਲ ਘਾਟ ਜਾਂਦੇ ਆ ਉਹ ਲੈਣ। ਚੰਗਾ ਹੁੰਦਾ।
ਅਸੀਂ ਕਿਸੇ ਤੋਂ ਨਾ ਤਾਂ ਪੈਸਾ ਲੈਤਾ ਕਦੇ ਵੀ, ਵੀ ਦੁੱਧ ਲੈ ਜਾ, ਕਿਉਂ ਚਰਨ ਜਾਂਦੇ ਆ ਬਾਈ, ਫਿਰ ਵਾਲਾ ਵੱਟ ਤੇ ਨਹੀਂ ਚੜਨ ਦਿੰਦਾ ਹੈਗਾ।
ਹੂੰ। ਹੂੰ।
ਨਾ ਮੁੱਲ ਨਹੀਂ ਅਸੀਂ ਦਿੱਤਾ ਕਦੇ ਵੀ ਦੁੱਧ ਕਿਸੇ ਨੂੰ, ਚਾਹੇ ਵਾਲਾ ਮਹੀਨਾ ਲੈ ਜੇ, ਚਾਹੇ ਦਸ ਦਿਨ ਲੈ ਜੇ, ਅਸੀਂ ਕਦੇ ਨਹੀਂ।
ਠੀਕ ਹੈ।
ਉਹ ਕਹਿੰਦੇ ਨੇ ਪੈਸੇ ਦੱਸੋ ਵੀ ਜੇ ਅਸੀਂ ਕਿ ਮੁੱਲ ਲੈਣਾ ਕਿਸੇ ਤੋਂ ਹੋਰ ਲੈ ਲਓ, ਅਸੀਂ ਪੈਸੇ ਨਹੀਂ ਲੈਂਦੇ।
ਹੂੰ। ਵੀ ਪੈਸੇ ਨਹੀਂ ਲੈਂਦੇ। ਠੀਕ ਹੈ, ਤੇ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।
ਠੀਕ ਹੈ ਵੀਰੇ, ਧੰਨਵਾਦ।
ਤੇ
ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀਰੇ ਵੀ ਗਲਤ ਕਮੈਂਟ ਕਰਨ ਨਾਲੋਂ ਤਾਂ ਕਮੈਂਟ ਨਾ ਹੀ ਕਰੋ ਹਨਾ।
ਹਾਂ, ਕਮੈਂਟ ਹੀ ਨਾ ਕਰੋ।
ਜੇ ਆਪਾਂ ਕਿਸੇ ਨੂੰ ਕਹਿੰਦੇ ਚੰਗਾ ਨਹੀਂ ਬੋਲ ਸਕਦੇ, ਮਾੜਾ ਵੀ ਨਾ ਬੋਲੋ।
ਹੂੰ, ਸਹੀ ਗੱਲ ਹੈ।
ਵਿੱਚ ਹੁੰਦੇ ਨੇ ਮਹਾਰਥੀ ਇਹੋ ਜਿਹੇ ਵਿੱਚ ਗਲਤ ਕਮੈਂਟ ਕਰਨ ਵਾਲੇ ਵੀ, ਉਹ ਕੰਮ ਨਹੀਂ ਕਰ ਫੇਸਬੁੱਕ ਹੀ ਜਿਵੇਂ ਕਹਿੰਦੇ ਮਹਾਰਥੀ, ਉਹ ਚੀਜ਼ਾਂ ਵਾਲੇ ਹੁੰਦੇ ਨੇ ਬਈ।
ਉਹ ਆਪ ਕੰਮ ਵੀ ਨਹੀਂ ਕਰਦੇ ਹੁੰਦੇ ਉਹ ਕੱਲ। ਠੀਕ ਹੈ।
ਉਹ ਹੁੰਦਾ ਦਿਲ ਨੂੰ ਠੇਸ ਪਹੁੰਚਦੀ ਆ, ਕੋਈ ਵੀ ਬੰਦਾ, ਚਾਹੇ ਇਕੱਲੀ ਮੇਰੇ ਤੇ ਨਹੀਂ ਹੈਗਾ, ਹੋਰ ਵੀ ਬਹੁਤ ਹੁੰਦੇ ਨੇ ਨਾ।
ਹੂੰ। ਹੋਰ ਵੀ ਬਥੇਰੀਆਂ
ਵੀ ਆਪਾਂ ਇਹ ਕਹਿੰਦੇ ਨਾ, ਆਪਾਂ ਕਿਸੇ ਦੀ ਜ਼ਿੰਦਗੀ ਤੋਂ ਕੀ ਲੈਣਾ, ਬੈਠੇ ਬੈਠੇ ਕਮੈਂਟ ਕਰਕੇ ਵਿੱਚ ਗਲਤ ਭੱਜ ਜਾਣਗੇ, ਅਗਲਾ ਸੋਚੀ ਜਾਂਦਾ ਵੀ ਬੰਦਾ ਕੌਣ ਸੀ, ਕੀ ਕਹਿ ਗਿਆ।
ਹੂੰ।
ਬਾਕੀ ਉਹਨਾਂ ਦੀ ਆਈਡੀ ਵੀ ਨਹੀਂ ਸਹੀ ਹੁੰਦੀ, ਜਿਹਦੀ ਸਹੀ ਆਈਡੀ ਉਹ ਕਮੈਂਟ ਗਲਤ ਕਰਦਾ ਵੀ ਉਹ ਨਹੀਂ ਕਰਦਾ।
ਨਾ, ਉਹ ਕਮੈਂਟ ਕਰਦਾ ਵੀ ਨਹੀਂ ਹੈਗਾ ਬਈ।
ਜੇ ਆਪਾਂ ਕਿਸੇ ਨੂੰ ਕੁਝ ਕਹਿਣਾ ਚਾਹੁੰਦਾ, ਸਾਹਮਣੇ ਮੱਥੇ ਕਹੋ, ਠੀਕ ਆ।
ਹਾਂ।
ਵੀ ਉਹ ਕਿਸੇ ਨੂੰ ਗਲਤ ਆਈਡੀਆਂ ਬਣਾ ਕੇ ਉਹ ਚੀਜ਼ਾਂ ਵਿੱਚ ਫੋਟੋਆਂ ਵੀ ਕੁੜੀਆਂ ਦੀਆਂ ਲੱਗੀਆਂ ਹੋਣਗੀਆਂ, ਆਈਡੀ ਦੇ ਚੀਜ਼ਾਂ ਹੁੰਦੀਆਂ, ਤੁਸੀਂ ਦੇਖਦੇ ਹੋ ਨਾ।
ਹਾਂ, ਆਈਡੀ ਦੇ। ਹਾਂ ਹਾਂ ਬਈ।
ਬਾਕੀ ਬਾਈ ਤੂੰ ਦੱਸ, ਤੂੰ ਸਾਰੇ ਪਿੰਡਾਂ 'ਚ ਜਾਂਦਾ ਹਨਾ, ਵੀ ਇਹ ਕੰਮ ਕੋਈ ਮਾੜਾ ਹੈਗਾ ਬੱਕਰੀਆਂ ਦਾ?
ਹੂੰ। ਇਹ ਕੀ ਕੰਮ ਮਾੜਾ ਗਾ? ਬੱਕਰੀਆਂ ਦਾ ਕੰਮ ਅੱਜ ਦੇ ਟਾਈਮ 'ਚ ਤਾਂ ਪੂਰਾ ਵਧੀਆ। ਮੈਨੂੰ ਵੀ ਕੱਲ ਕੱਲ ਪਤਾ ਨਹੀਂ ਪਰਸੋਂ ਮੈਂ ਵੀਡੀਓ ਪਾਈ ਸੀ, ਉਹ ਤੇ ਕਮੈਂਟ ਆਇਆ, ਉਹ ਕਹਿੰਦਾ ਪਹਿਲਾਂ ਲੋਪੋ ਵਾਲੇ ਨੇ ਕਹਿੰਦਾ ਘੋੜੀਆਂ 'ਚ ਉਹ ਕੀਤਾ, ਕਹਿੰਦਾ ਹੁਣ ਤੁਸੀਂ ਬੱਕਰੀਆਂ ਦਾ ਐਂ ਕਰੀ ਜਾਂਦੇ ਹੋ, ਕਹਿੰਦਾ ਤੁਸੀਂ ਸੱਚ ਨਹੀਂ ਦਿਖਾਉਂਦੇ ਵੀ ਜਿਹੜੇ ਬੰਦੇ ਫੇਲ ਹੋ ਗਏ ਵੀ ਉਹ ਵੀ ਦਿਖਾਓ।
Trading ਚ ਚੱਲ ਰਿਹਾ ਵੀਰੇ, ਟ੍ਰੈਂਡਿੰਗ ਚੱਲ ਰਿਹਾ ਪੂਰਾ। ਹਾਂ ਬਾਈ, ਕੋਈ ਫੇਲ ਨਹੀਂ ਹੋਇਆ।
ਹੂੰ।
ਚਲੋ ਆਪਾਂ ਕਹਿੰਦੇ ਨੇ ਵੀ ਕੋਈ ਵੀਰੇ ਲੱਛਣ ਹੀ ਹੁੰਦਾ।
ਆਪਦੇ ਲੱਛਣ ਹੀ ਫੇਲ ਹੋਏ ਹੋਣਗੇ ਬਾਈ। ਹੂੰ।
ਹੁਣ ਮੰਨ ਕੇ ਚਲੋ ਆਪਾਂ ਰੱਖਦੇ ਆ ਬੱਕਰੀਆਂ, ਜੇ ਹੁਣ ਅਸੀਂ ਬੱਕਰੀਆਂ ਰੱਖਾਂ ਹੋਈ ਨਹੀਂ ਕਰਾਂਗੇ, ਚਾਰਨ ਨਹੀਂ ਜਾਵਾਂਗੇ, ਇੱਥੇ ਖੜੀਆਂ ਰਹਿਣਗੀਆਂ, ਉਹਨਾਂ ਦੀ ਬਈ ਸਾਫ਼ ਸਫਾਈ ਨਹੀਂ ਕਰਾਂਗੇ ਜਗ੍ਹਾ ਦੀ।
ਹੂੰ ਹੂੰ।
ਜੇ ਹੁਣ ਇਹ ਚੀਜ਼ ਹੁੰਦੀ ਆ, ਇਹਨਾਂ ਨੇ ਇਹ ਜਿੱਥੋਂ ਸੰਭਰੀ ਜਾਵਾਂਗੇ ਉੱਥੇ ਹੀ ਮੁੱਤੀ ਜਾਣਗੀਆਂ ਥਾਂ ਥਾਂ ਤੇ।
ਹੂੰ ਹੂੰ।
ਹੁਣ ਆਪਾਂ ਬਾੜਾ ਹੀ ਨਹੀਂ ਸੰਭਰਾਂਗੇ ਬਈ, ਸੁੰਡ ਪੈ ਜਾਣਗੇ, ਉਹਨਾਂ ਨੂੰ ਬਿਮਾਰੀ ਤਾਂ ਲੱਗੂਗੀ ਨਾ, ਮਰਨਗੀਆਂ ਉਹ।
ਹੂੰ। ਲੱਗੂਗੀ।
ਫਿਰ ਆਪਾਂ ਕਹਿੰਦੇ ਨਾ ਸਾਨੂੰ ਤਾਂ ਨੁਕਸਾਨ ਹੋ ਗਿਆ, ਕਿੱਤੇ 'ਚ ਨਫਾ ਤਾਂ ਹੋਇਆ ਨਹੀਂ, ਫਿਰ ਉਹਦਾ ਕੀ ਫਾਇਦਾ।
ਹਾਂ, ਉਹਦਾ ਕੀ ਫਾਇਦਾ।
ਸਾਡੇ ਇੱਥੇ ਹੋਰ ਕਿਸੇ ਦਾ ਡੈਰੀ ਫਾਰਮ ਆ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਉਹਦੇ ਪੰਜਾਹ ਮੱਝਾਂ ਹੋਣਗੀਆਂ, ਉਹ ਇੱਕ ਮੈਂਸ ਖੜੀ ਹੋਊ, ਦੂਜੀ ਬੈਠੂਗੀ, ਉਹਨਾਂ ਥੱਲੇ ਨਰਕ ਤੂੰ ਵੀਰੇ ਦੋ ਮਿੰਟ ਖੜ ਨਹੀਂ ਸਕਦਾ, ਮੱਖੀਆਂ ਹੀ ਖਾਈ ਜਾਂਦੇ ਨੇ, ਕੱਟਰੂ ਕੋਈ ਬਚਦਾ ਨਹੀਂ, ਫਿਰ ਉਹਨੂੰ ਬਚੂਗੀ ਉਹ ਬੰਦੇ ਨੂੰ ਭਲਾ।
ਹੂੰ। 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 ਸਹੀ ਗੱਲ ਆ।
ਉਹ ਕਿੱਤਾ ਫਿਰ ਆਪਾਂ ਕਹਿੰਦੇ ਕਿੱਤਾ ਮਾੜਾ, ਕਿੱਤਾ ਨਹੀਂ ਮਾੜਾ ਹੁੰਦਾ ਕੋਈ ਵੀ, ਸ਼ੌਂਕ ਵੀ ਬੰਦੇ ਨੂੰ ਹੋਣਾ ਚਾਹੀਦਾ।
ਕਿੱਤੇ ਦੇ ਨਾਲ ਸ਼ੌਂਕ ਵੀ ਹੋਣਾ ਚਾਹੀਦਾ। ਹੂੰ।
ਹੁਣ ਤੂੰ ਸੌਂਕੀ ਆ ਫਿਰ ਜੇ ਅਸੀਂ ਕਹਦੇ ਵੀ ਇਹਨਾਂ ਨੂੰ ਖੜੀਆਂ ਨੇ ਖੜੀਆਂ ਰਹਿੰਦੇ, ਗੋਹਾ ਇਹਨਾਂ ਦੇ ਪਿੱਛੋਂ ਹਟਾਈਏ ਨਾ, ਵੀ ਆਪਦਾ ਢਿੱਡ ਭਰ ਲਓ, ਅਸੀਂ ਰੋਟੀ ਅਜੇ ਆਪ ਖਾਧੀ ਨਹੀਂ।
ਤੇ ਖਾਧੀ ਨਹੀਂ ਹੈਗੀ।
ਹੁਣ ਇਹਨਾਂ ਨਾਲ ਦੇਖ ਲੈ ਮੈਂ ਫਸਾ ਕੇ।
ਮੈਂ ਮੈਨੂੰ ਤਾਂ ਐਂ ਲੱਗਦਾ ਬਈ ਵੀ ਜਿਵੇਂ ਹਨਾ ਜੇ ਕਿਸੇ ਨੇ ਕਿੱਤਾ ਕੋਈ ਵੀ ਕਰਨਾ ਵੀ ਪਹਿਲਾਂ ਸ਼ੌਂਕ ਹੋਣਾ ਚਾਹੀਦਾ ਵਾ।
ਸ਼ੌਂਕ ਹੋਣਾ ਚਾਹੀਦਾ ਕਿੱਤੇ ਦਾ। ਹਾਂ, ਕੋਈ ਰੱਖ ਲਓ।
ਹੂੰ ਚਾਹੇ ਮੱਝਾਂ ਰੱਖ ਲਓ, ਬੱਕਰੀਆਂ ਰੱਖ ਲਓ, ਘੋੜੀਆਂ ਰੱਖ ਲਓ, ਮੁਰਗੀਆਂ ਰੱਖ ਲਓ, ਕੁਛ ਮਰਜ਼ੀ ਰੱਖ ਲਓ ਨਾ ਬਈ।
ਹਾਂ, ਵੀ ਕਈ ਚੀਜ਼ ਹੁੰਦੇ ਵੀ ਲਿਆ ਕੇ ਬੰਨਦੀ, ਆਪਾਂ ਉਹਦੀ ਸਾਰ ਲੈਣੀ ਨਹੀਂ, ਫਿਰ ਉਹ ਸ਼ੌਂਕ ਵੀ ਕੀ ਕਰੂਗਾ ਹਨਾ।
ਹੂੰ ਉਹ ਸ਼ੌਂਕ ਵੀ ਕੀ ਕਰੂ। ਹੂੰ
ਵੀ ਸ਼ੌਂਕ ਦਿਲੋਂ ਹੋਣਾ ਚਾਹੀਦਾ ਵੀਰੇ। ਬੱਚੇ ਹੁਣ ਮੇਮਣੇ ਨੇਗੇ, ਉਹ ਬੱਚਿਆਂ ਨੂੰ ਵੱਧ ਪਿਆਰ ਕਰਦੇ ਨੇ, ਉਹਨਾਂ ਨੂੰ ਅਸੀਂ ਚੁੰਗੜੀ ਨਾਲ ਚਾਹ ਵੀ ਪਿਆ ਦਿੰਦੇ ਹਾਂ ਜੀ, ਚਾਹ ਬਚ ਕੇ ਉਹ ਵੀ ਪਿਆ ਦਿੰਦੇ ਹਾਂ ਅਸੀਂ, ਉਹ ਮਗਰ ਮਗਰ ਫਿਰਦੇ ਰਹਿੰਦੇ ਨੇ।
ਹੂੰ ਹੂੰ ਤੋਤੇ ਵੀ ਰੱਖੇ ਹੋਏ ਨੇ।
ਤੋਤੇ ਵੀ ਰੱਖੇ ਹੋਏ ਨੇ ਅਸੀਂ। ਹਾਂ, ਸ਼ੌਂਕ ਸਾਰੇ ਹੀ ਚੀਜ਼ ਦਾ। ਅਸੀਂ ਆਪ ਨਹੀਂ ਭੁੱਖੇ ਰਹਿ ਜਾਣਾ, ਪਰ ਇਹਨਾਂ ਦਾ ਢਿੱਡ ਅਸੀਂ ਪਹਿਲਾਂ ਭਰਦੇ ਹਾਂ।
ਇੰਨਾ ਦਾ ਢਿੱਡ ਪਹਿਲਾਂ ਭਰਦੇ ਹੋ। ਠੀਕ ਆ ਬਈ, ਧੰਨਵਾਦ ਫਿਰ।
ਠੀਕ ਹੈ ਵੀਰੇ, ਧੰਨਵਾਦ।